ਹਾਂਜੀ ਸਾਥੀਓ, ਅਸੀਂ ਪਹੁੰਚੇ ਹਾਂ ਜੀ ਪਿੰਡ ਰੋੜੀ ਦੇ ਵਿੱਚ। ਮਿਲਾਉਣ ਜਾ ਰਹੇ ਉਸ ਮਹਾਨ ਰੇਡਰ ਨੂੰ ਜਿਹਨੇ ਆਪਣੇ ਸਮੇਂ ਦੇ ਵਿੱਚ ਧੁੰਮਾਂ ਪਾ ਛੱਡੀਆਂ, ਜਿਹਦੇ ਗਾਦੜ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ ਹਰਿਆਣਾ ਪੁਲਿਸ ਦੇ ਵਿੱਚ ਉਹ ਮੁਲਾਜ਼ਮ ਵੀ ਰਹੇ ਨੇ ਤੇ ਪਿੰਡ ਕਰੀਵਾਲਾ ਦੇ ਵਿੱਚ ਲੰਮਾ ਸਮਾਂ ਉਹਨਾਂ ਨੇ ਉਸ ਟੀਮ ਦੇ ਵਿੱਚ ਖੇਡੇ ਤੇ ਨੌਕਰੀ ਵੀ ਕੀਤੀ ਉਸ ਚੌਂਕੀ ਦੇ ਵਿੱਚ। ਤੇ ਆਓ ਜੀ ਆਪਾਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਦੇ ਹਾਂ ਤੇ ਮਿਲਦੇ ਹਾਂ ਬਾਈ ਨੂੰ ਆਪਾਂ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹੋਰ ਠੀਕ ਆ ਪਰਿਵਾਰ ਸਾਰਾ?
ਹਾਂ ਜੀ, ਸਾਰਾ।
ਤਾਂ ਇਹ ਸੀ ਸਾਡੇ ਨਾਲ ਉਹ ਮਹਾਨ ਕਬੱਡੀ ਪਲੇਅਰ ਜਿਹਦੇ ਰੂਬਰੂ ਸਾਡਾ ਬਾਈ ਗੋਲਾ ਲੈ ਕੇ ਆਇਆ ਸਾਨੂੰ। ਤੇ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਜਿਹੜੇ ਪੁਰਾਣੇ ਖਿਡਾਰੀਆਂ ਦੇ ਅਸੀਂ ਦਰਸ਼ਨ ਕਰਾਉਂਦੇ ਰਹਿੰਦੇ ਹਾਂ। ਤੇ ਆਓ ਜੀ ਆਪਾਂ ਅੰਦਰ ਚੱਲ ਕੇ ਬਾਈ ਦੇ ਨਾਲ ਬਹਿ ਕੇ ਉਹਨਾਂ ਯਾਦਾਂ, ਉਹਨਾਂ ਟਾਈਮਾਂ ਦੀਆਂ ਖੱਟੀਆਂ ਮਿੱਠੀਆਂ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਾਥੀਓ, ਜਿੱਥੇ ਆਪਾਂ ਉਸ ਮਹਾਨ ਕਬੱਡੀ ਪਲੇਅਰ ਦੀ ਗੱਲ ਕੀਤੀ ਆ, ਤਾਂ ਉਹਨਾਂ ਦਾ ਪੋਤਰਾ ਵੀ ਸਾਡੇ ਨਾਲ ਮੌਜੂਦ ਹੈ। ਉਹਨੇ ਕੀ ਨਾਂ ਬੇਟਾ ਆਪਣਾ?
ਵੰਸ਼।
ਤੇ ਦਾਦਾ ਜੀ ਤੁਹਾਡੇ ਉਹਨਾਂ ਟਾਈਮਾਂ ਦੇ ਵਿੱਚ ਵਧੀਆ ਪਲੇਅਰ ਰਹੇ ਤੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ।
ਤੇ ਉਹ ਦਾਦਾ ਦੱਸਦੇ ਹੁੰਦੇ ਆਪਣੇ ਟਾਈਮ ਦੀਆਂ ਗੱਲਾਂ ਬਾਤਾਂ ਫਿਰ?
ਹਾਂਜੀ।
ਤਾਂ ਸੁਣ ਕੇ ਫਿਰ ਹੁੰਦਾ ਪੂਰਾ ਹੈਂ ਜੋਸ਼ ਫੜਦਾ ਸਰੀਰ?
ਬਹੁਤ ਜੋਸ਼ ਹੁੰਦਾ।
ਬਈ ਉਹਨਾਂ ਪਲੇਅਰਾਂ ਦੀ ਅਕਸਰ ਯਾਦ ਵੀ ਆਉਂਦੀ ਜਿਨ੍ਹਾਂ ਨਾਲ ਅਸੀਂ ਟਾਈਮ ਬਿਤਾਏ ਆ?
ਪੂਰੇ ਹੀ ਆਉਂਦਾ ਜੀ, ਹੁਣ ਬਿੰਦੀ ਹੈ, ਪੂਰਾ ਯਾਦ ਆਉਂਦਾ ਹੈ। ਮੈਂ ਤਾਂ ਪੁਰਾਣੇ ਪਲੇਅਰ ਹੁਣ ਜਿਵੇਂ ਜੀ ਜਿੱਤ ਵਾਲਾ ਗੋਰਾ ਸੀ, ਡੈਥ ਹੋ ਗਈ ਜੀ ਵਿਚਾਰੇ ਦੀ, ਬਿੰਦੀ ਦੀ ਡੈਥ ਹੋ ਗਈ ਜੀ। ਹੁਣ ਗੋਰਾ ਮੇਰੇ ਨਾਲ ਮੈਚ ਲਵਾ ਕੇ ਗਿਆ ਸੀਗਾ ਜੀ ਇੱਥੇ ਸੰਦੂਗੜ੍ਹ, ਬੜਾ ਮੈਚ ਫਸਿਆ ਝੰਡੇ ਦਾ ਤੇ ਸਾਡਾ ਜੀ, ਜਮਾਂ ਦੁਨੀਆ ਮੰਨ ਹੀ ਜਾਂਦੀ ਸੀ।
ਜੀ, ਜੀ, ਜੀ।
ਐਡੇ ਐਡੇ ਤਕੜੇ ਮੈਚ ਫਸਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅਸੀਂ ਪਹੁੰਚੇ ਜੀ ਅੱਜ ਪਿੰਡ ਰੋੜੀ, ਹਲਕਾ ਰੋੜੀ ਦੇ ਵਿੱਚ। ਤਾਂ ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਵੇਂ ਖਿਡਾਰੀ, ਨਵੇਂ ਕਲਾਕਾਰ ਤੁਹਾਡੇ ਰੂਬਰੂ ਕਰਾਉਂਦੇ ਹਾਂ ਤੇ ਅੱਜ ਫਿਰ ਅਸੀਂ ਉਹ ਓਲਡ ਖਿਡਾਰੀ ਆਪਣੇ ਸਮੇਂ ਦੇ, ਜਿਨ੍ਹਾਂ ਆਪਣੇ ਰਾਣੀਆਂ ਹਲਕੇ ਦੇ ਵਿੱਚ, ਸਰਸੇ ਜ਼ਿਲ੍ਹੇ ਵਿੱਚ, ਵਿਦੇਸ਼ਾਂ ਦੇ ਵਿੱਚ, ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਧੁੰਮਾਂ ਪਾ ਛੱਡੀਆਂ। ਸੋ ਸਾਡੇ ਨਾਲ ਉਹ ਮਹਾਨ ਰੇਡਰ ਮੌਜੂਦ ਨੇ, ਜਿਹਨੂੰ ਅਸੀਂ ਗਾਦੜ ਦੇ ਨਾਮ ਤੇ ਕਦੇ ਜਾਣਦੇ ਹੁੰਦੇ ਸੀ। ਤਾਂ ਜਿਹੜੇ ਹਰਿਆਣਾ ਪੁਲਿਸ ਦੇ ਵਿੱਚ ਉਹ ਮੁਲਾਜ਼ਮ ਵੀ ਸੀ। ਤਾਂ ਅੱਜ ਤੁਹਾਨੂੰ ਫਿਰ ਰੂਬਰੂ ਕਰਾ ਰਹੇ ਹਾਂ ਉਹਨਾਂ ਇੱਕ ਪੁਰਾਣੇ ਖਿਡਾਰੀਆਂ ਦੇ ਨਾਲ, ਕਬੱਡੀ ਪਲੇਅਰਾਂ ਦੇ ਨਾਲ। ਤਾਂ ਸਾਡੇ ਨਾਲ ਸਾਡਾ ਬਾਈ ਗਾਦੜ ਜੀ ਅਤੇ ਬਾਈ ਗੋਲਾ ਜੀ ਸ਼ਾਹੂ ਵਾਲਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਤੁਸੀਂ ਪੁਰਾਣੇ ਪਲੇਅਰਾਂ ਦਾ ਨਾਂ ਉਹ ਕਰਦੇ ਹੋ, ਨਹੀਂ ਤਾਂ ਭੁੱਲ ਹੀ ਜਾਂਦੇ ਜੀ ਪੁਰਾਣੇ ਪਲੇਅਰਾਂ ਨੂੰ।
ਜੀ।
ਤੇ ਸਾਰਾ ਇਲਾਕਾ ਜਾਣਦਾ ਹੈਗਾ ਪੁਰਾਣੇ ਪਲੇਅਰਾਂ ਨੂੰ, ਤੁਹਾਡੀ ਧੰਨਵਾਦ ਕਰਦੇ ਹਾਂ।
ਬਾਈ ਜੀ, ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਪੁੱਛਦੇ ਕਿ ਤੁਹਾਨੂੰ ਗਾਦੜ ਦੇ ਨਾਮ ਤੋਂ ਕਿਉਂ ਜਾਣਿਆ ਜਾਂਦਾ, ਵੀ ਹੋਰ ਵੀ ਨਾਂ ਕਿ ਗਾਦੜ ਹੀ ਕਹਿੰਦੇ ਸੀ ਆਪਣੇ ਨਿੱਕੇ ਹੁੰਦੇ?
ਨਹੀਂ ਜੀ, ਇਹ ਸਾਡੇ ਦੋ ਮਾਸਟਰ ਆਏ ਜੀ, ਇੱਕ ਪੀਟੀ ਮਾਸਟਰ ਧੰਨਾ ਬਹੁਤ ਤਗੜਾ ਪਲੇਅਰ ਆਇਆ ਜੀ।
ਜੀ।
ਧੰਨੇ ਤੋਂ ਬਾਅਦ ਜੀ ਇੱਕ ਅਮਰਜੀਤ ਫੱਤੇ ਤੋਂ ਗਾਦੜ ਹੋਏ ਜੀ। ਤੇ ਉਹ ਅਮਰਜੀਤ ਵੀ ਧੰਨੇ ਦੇ ਬਰਾਬਰ ਦਾ ਪਲੇਅਰ ਸੀ, ਤੇ 19-21 ਸੀ ਜੀ। ਤੇ ਟੀਮਾਂ ਆਪਣੇ ਉਦੋਂ ਕੌਡੀਆਂ ਬਹੁਤ ਘੱਟ ਹੁੰਦੀਆਂ ਸੀ ਇਹ ਸਮਝ ਲਓ ਵੀ ਭੋਲੇ ਹੋਰਾਂ ਤੋਂ ਪਹਿਲਾਂ ਦੀ ਗੱਲ ਹੈ।
ਜੀ। ਜੀ।
ਤੇ ਜਦੋਂ ਮੈਂ ਕਹਿੰਦਾ ਧੰਨਾ ਨੂੰ ਵੀ ਅਮਰਜੀਤ ਤਕੜਾ ਹੈ ਤੇ ਅਮਰਜੀਤ ਮੈਨੂੰ ਕਹਿੰਦਾ ਵੀ ਮੈਂ ਤਾਂ, ਹਾਂ, ਧੰਨਾ ਪੀਟੀ ਕਹਿੰਦਾ ਮੈਂ ਤਕੜਾ।
ਜੀ।
ਤੇ ਮੈਂ ਫਿਰ ਉੱਥੋਂ ਕਹਿਣਾ, ਤੇ ਜਦੋਂ ਮੈਂ ਤਕੜਾ ਹੋ ਗਿਆ ਤਾਂ ਮੈਨੂੰ ਧੰਨਾ ਕਹਿਣ ਲੱਗ ਗਿਆ, ਉਹ ਗਾਦੜ, ਉਹ ਗਾਦੜ, ਫਿਰ ਇੱਥੋਂ ਮੇਰਾ ਨਾਂ ਪੱਕ ਗਿਆ ਜੀ।
ਤੇ ਉਂਝ ਆਪਣਾ ਨਾਮ ਕੀ ਹੈ?
ਗੁਰਤੇਜ।
ਗੁਰਤੇਜ।
ਹਾਂ।
ਤਾਂ ਸਾਡੇ ਨਾਲ ਬਾਈ ਗੋਲਾ ਜੀ ਮੌਜੂਦ ਆ ਤੇ ਇਹਨਾਂ ਦੇ ਗ੍ਰਹਿ ਵਿਖੇ ਸਾਨੂੰ ਬਾਈ ਨੇ ਦਰਸ਼ਨ ਕਰਾਏ ਆ ਤੇ ਤੁਹਾਨੂੰ ਵੀ ਅਸੀਂ ਧੰਨਵਾਦ ਕਰਦੇ ਬਾਈ ਗੋਲਾ ਜੀ ਦਾ, ਸ਼ਾਹੂ ਵਾਲੇ ਦਾ।
ਦਾ ਵੀ ਧੰਨਵਾਦ।
ਜੀ। ਤਾਂ ਬਾਈ, ਕਿਹੜੇ ਸੰਨ ਤੋਂ ਆਪਾਂ ਖੇਡਣ ਲੱਗੇ ਸੀ ਕਬੱਡੀ?
ਮੈਂ ਸਮਝ ਲਓ ਜੀ 73, 74 ਤੋਂ ਖੇਡਣ ਲੱਗ ਗਿਆ ਸੀ। ਸਕੂਲਾਂ 'ਚ ਤਾਂ ਮੈਂ ਸਮਝ ਲਓ ਜੀ ਹਰਿਆਣਾ ਤਿੰਨ ਚਾਰ ਵਾਰੀ ਜਾ ਕੇ ਆਇਆ ਸਟੇਟ 'ਚ, ਹਰਿਆਣਾ, ਕਰਨਾਲ, ਗੁੜਗਾਵਾਂ।
ਜੀ।
ਇੱਥੇ ਜੀ ਆਪਣੇ ਜੀਂਦ ਚੈਂਪੀਅਨਸ਼ਿਪ ਖੇਡ ਕੇ ਆਇਆ ਜੀ। ਤੇ ਸਕੂਲਾਂ 'ਚ ਤਾਂ ਮੈਂ ਫਿਰ ਉਦੋਂ ਬਾਅਦ 77, 78 'ਚ ਓਪਨ 'ਚ ਪੈ ਗਿਆ ਸੀਗਾ ਜੀ। ਫਿਰ ਮੈਂ ਨੈਸ਼ਨਲ ਛੱਡ ਗਿਆ।
ਬਾਈ, ਜਿਸ ਤਰ੍ਹਾਂ ਸਾਡਾ ਉਹਨਾਂ ਬਾਈ ਗੋਲਾ ਮੌਜੂਦ ਆ, ਬਾਈ ਤੁਸੀਂ ਦੋਵੇਂ ਇਕੱਠੇ ਵੀ ਖੇਡਣ ਜਾਂਦੇ ਹੁੰਦੇ ਸੀ?
ਇਕੱਠੇ ਖੇਡਣ ਵੀ ਜਾਂਦੇ ਰਹੇ ਆ, ਇਕੱਠੇ ਅਲੱਗ-ਅਲੱਗ ਮੈਚ ਵੀ ਲਾਏ ਆ ਇੱਕ ਦੂਜੇ ਫਸਵੇਂ ਮੈਚ ਇਕੱਠੇ ਇੱਕ ਗਰੁੱਪ ਬਣਾ ਕੇ ਅਸੀਂ ਖੇਡਣ ਵੀ ਜਾਂਦੇ ਰਹੇ।
ਜੀ, ਜੀ। ਹਾਂ, ਜਿਸ ਤਰ੍ਹਾਂ ਆਪਾਂ ਰਸਤੇ 'ਚ ਆਪਣੀ ਗੱਲ ਹੋਈ ਸੀ, ਤੁਸੀਂ ਕਿਹਾ ਵੀ ਅਸੀਂ ਵਿਆਹ ਸ਼ਾਦੀਆਂ ਵੀ ਬਾਈ ਦੇ ਆਉਂਦੇ ਜਾਂਦੇ ਆ ਤੇ ਬਾਈ ਨਾਲ ਸਾਡਾ ਮੇਲ ਜੋਲ ਪਿਆਰ ਬਹੁਤ ਹੈ, ਐਵੇਂ ਹੀ ਆ ਬਾਈ?
ਹਾਂ ਜੀ, ਸਾਡਾ ਬਹੁਤ ਪਿਆਰ। ਮੈਂ ਨਾ ਹਰੇਕ ਪਲੇਅਰ ਦੀ ਬਹੁਤ ਇੱਜ਼ਤ ਕਰਦਾ। ਬਾਈ ਕੋਲੇ ਵੀ ਥੋੜੇ ਦਿਨਾਂ ਹੋ ਜਾ ਕੇ ਆਇਆ, ਹਰੇਕ ਪਲੇਅਰ ਕੋਲੇ, ਪੁਰਾਣੇ ਕੋਲੇ, ਹਰੇਕ ਕੋਲੇ ਜਾਂਦਾ ਜੀ।
ਜੀ, ਜੀ।
ਧੀਰਾ ਹੈ, ਜਿਵੇਂ ਪਾਲਾ ਹੈ ਜੀ।
ਜੀ।
ਜਿਵੇਂ ਹੁਣ ਭੋਲਾ ਹੈਗਾ, ਮਿਲਦਾ ਹੀ ਰਹਿੰਦਾ ਜੀ ਮੈਂ ਤਾਂ ਸਾਰਿਆਂ ਨੂੰ। ਕਿਰਪਾਲ ਕੋਲੇ ਮੈਂ ਮੁਕਤਸਰ ਜਾ ਕੇ ਆਇਆ ਜੀ, ਹੁਣ ਕਿਰਪਾਲ ਮੁਕਤਸਰ ਰਹਿੰਦਾ ਜੀ।
ਜੀ, ਜੀ, ਜੀ। ਤਾਂ ਬਾਈ, ਹੋਰ ਵੀ ਜਿਹੜੇ ਪਲੇਅਰ ਤੁਹਾਡੇ ਨਾਲ ਖੇਡਦੇ ਰਹੇ ਅਕਸਰ, ਉਹਨਾਂ ਦਾ ਨਾਂ ਲੈਣਾ ਚਾਹੋਗੇ?
ਹਾਂ ਜੀ, ਮੇਰੇ ਪਿੰਡ ਦੇ ਸੀਗੇ ਜੀ, ਮੇਰੇ ਨਾਲ ਮੱਖਣ ਸੀਗਾ, ਬਹੁਤ ਚੰਗਾ, ਚੰਡੀਗੜ੍ਹੀਆ ਕਹਿੰਦੇ ਸੀ। ਉਹ ਫਿਰ ਜੀ ਚੰਡੀਗੜ੍ਹ ਲੱਗ ਗਿਆ ਸੀਗਾ ਤੇ ਗੱਲ ਕਰ ਫਿਰ ਉਹਦੀ ਗੇਮ ਤੁਹਾਨੂੰ ਪਤਾ ਜੀ, ਜਦੋਂ ਬਾਹਰ ਵਗ ਜਾਂਦਾ ਬੰਦਾ। ਗਮਦੂਰ ਸੀਗਾ, ਮੱਖਣ ਸੀਗਾ ਜੀ, ਤੇ ਬੁੱਗਰ ਸੀਗਾ ਜੀ, ਜਵਾਹਰ ਲਾਲ ਸੀ, ਇੱਕ ਮੀਤੀ ਸੀਗਾ ਜੀ, ਇੱਕ ਦਰਸ਼ਨ ਬਗਦੂ ਸੀਗਾ ਜੀ। ਉਹ ਜ਼ਿਮੀਂਦਾਰ ਸੀਗਾ, ਬਹੁਤ ਤਕੜਾ ਜਾਫੀ ਸੀਗਾ ਜੀ। ਇੱਕ ਲੋਕਰਾਜ ਪੰਡਤ ਸੀਗਾ ਜੀ ਕੋਈ।
ਜੀ, ਜੀ, ਜੀ। ਤਾਂ ਬਾਈ, ਜਿਸ ਤਰ੍ਹਾਂ ਤੁਸੀਂ ਖੇਡ ਦੇ ਨਾਲ ਨਾਲ ਜਿਹੜੀ ਹਰਿਆਣਾ ਪੁਲਿਸ ਦੀ ਜੌਬ ਵੀ ਕਰਦੇ ਰਹੇ ਹੋ ਨਾ?
ਹਾਂਜੀ।
ਤੇ ਉਸ ਬਾਰੇ ਵੀ ਦੱਸਿਆ ਜਾਵੇ ਕੋਈ ਦਰਸ਼ਕਾਂ ਨੂੰ।
ਉਹ ਮੈਨੂੰ ਜੀ ਮੈਚ ਹੋ ਰਿਹਾ ਸਾਡਾ ਇੱਥੇ ਬੱਪਾਂ ਜੀ, ਹਰਿਆਣੇ ਆਪਣੇ ਬਲਾਕ ਦੇ ਮੈਚ ਸੀ ਜੀ। ਨਹੀਂ ਤਾਂ ਸਾਡੇ ਸਰਦੂਲਗੜ੍ਹ ਮੈਚ ਸੀਗੇ ਜੀ ਆਪਣੇ ਟੂਰਨਾਮੈਂਟ, ਨਹੀਂ ਤਾਂ ਮੈਂ ਉੱਥੇ ਫਸਟ ਆਇਆ, ਸਾਰੀਆਂ ਕੌਡੀਆਂ ਪਾਈਆਂ ਸੀ। ਤੇ ਫਿਰ ਉੱਥੋਂ ਆ ਕੇ ਮੈਂ ਆਥਣੇ ਸ਼ਾਮ ਨੂੰ ਆਇਆ ਸੀ ਬੱਪਾਂ ਜੀ। ਬੱਪਾਂ ਸਾਡਾ ਗੁੜਿਆਂ ਨਾਲ ਫਾਈਨਲ ਦਾ ਮੈਚ ਸੀ। ਤੇ ਮੈਂ ਉੱਥੇ ਸਾਰੀਆਂ ਕੌਡੀਆਂ ਉੱਥੇ ਪਾਈਆਂ ਜੀ। ਤੇ ਉੱਥੇ ਨਹਿਰਾ ਸਾਹਿਬ ਆਏ ਸੀ, ਫਿਰ ਮੈਨੂੰ ਉੱਥੇ ਭਰਤੀ ਬਾਰੇ ਇਹਨਾਂ ਨੇ ਕਹਿਤਾ ਵੀ ਭਰਤੀ।
ਜਗਦੀਸ਼ ਨਹਿਰਾ ਜੀ?
ਜਗਦੀਸ਼ ਨਹਿਰਾ ਜੀ, ਉਦੋਂ ਮੰਤਰੀ ਸੀ।
ਜੀ।
ਉਹਨਾਂ ਨੇ ਫਿਰ ਮੇਰੀ ਮਦਦ ਕਰੀ ਜੀ ਪੁਲਿਸ 'ਚ।
ਜੀ। ਤਾਂ ਲੰਮਾ ਸਮਾਂ ਫਿਰ ਕਬੱਡੀ ਖੇਡੇ, ਹੈ ਨਾ?
ਹਾਂ ਜੀ, ਮੈਂ ਲੰਮਾ ਸਮਾਂ ਖੇਡਿਆ ਜੀ। ਮੈਂ ਤਾਂ ਤੁਹਾਨੂੰ ਦੱਸਦਾ ਜੀ, ਪਹਿਲਾਂ ਮੈਂ ਭੋਲੇ ਹੋਰਾਂ ਨਾਲ ਖੇਡਿਆ ਜੀ। ਭੋਲੇ ਹੋਰੇ ਸੀ, ਧਿਆਨਾ ਸੀ, ਸ਼ਿੱਬੂ ਸੀ, ਕਿਰਪਾਲ ਸੀ, ਨਿਹਾਲ ਸੀ। ਇਹਨਾਂ ਤੋਂ ਬਾਅਦ ਫੇਰ ਆ ਗਿਆ ਜੀ ਮੈਂ ਧੀਰਾ, ਤੇ ਆਪਣਾ ਪਾਲਾ, ਇਹਦਾ ਭਰਾ ਤਾਰਾ, ਇੱਕ ਦੋ ਹੋਰ ਮੁੰਡੇ ਸੀ ਜੀ, ਇਹਨਾਂ ਨਾਲ ਖੇਡਿਆ ਜੀ। ਫਿਰ ਮੈਂ ਬੱਲੀ ਹੋਰੇ, ਜਸਪਾਲੀ, ਇਹਨਾਂ ਨਾਲ ਵੀ ਮੈਚ ਲਾਉਂਦਾ ਰਿਹਾ ਜੀ। ਉਸ ਤੋਂ ਬਾਅਦ ਫਿਰ ਮੈਂ ਜੀ ਇੱਕ ਅੱਧਾ ਮੈਚ ਮੇਜਰ ਨਾਲ ਵੀ ਲਾਇਆ ਜੀ।
ਆ ਮੇਜਰ ਮੁੰਡਾ ਜਿਹੜਾ ਕਰੀ ਵਾਲੇ ਦਾ।
ਕਰੀ ਵਾਲੇ, ਹਾਂਜੀ, ਬੁੜੇ।
ਮਤਲਬ ਉਮਰ ਦੇ ਮੁਤਾਬਕ ਜਿਹੜੇ ਨੌਜਵਾਨ ਉਹ ਤੋਂ ਤੁਹਾਡੀ ਉਮਰੋਂ ਘੱਟ ਸੀ, ਉਹਨਾਂ ਨਾਲ ਵੀ ਖੇਡਦੇ ਰਹੇ?
ਉਹਨਾਂ ਨਾਲ ਖੇਡਦੇ ਰਹੇ, ਹਾਂ।
ਜੀ, ਉਹਨਾਂ ਟਾਈਮਾਂ 'ਚ ਹੈ?
ਹਾਂਜੀ।
ਅੱਛਾ, ਉਹਨਾਂ ਟਾਈਮਾਂ ਦੇ ਵਿੱਚ ਮਤਲਬ ਉਹਨਾਂ ਦੇ ਨਾਲ
ਇੱਕ ਕਰੀ ਵਾਲੇ ਦਾ ਬੱਬੂ ਸੀ ਜੀ, ਬਹੁਤ ਚੰਗਾ ਸੀ। ਫਿਰ ਮੈਨੂੰ ਆਪਣਾ ਦੇਬਾ ਸਰਪੰਚ ਲੈ ਗਿਆ ਸੀ ਕਰੀ ਵਾਲੇ।
ਜੀ ਜੀ, ਅਸੀਂ ਉਸ ਗੱਲ ਦਾ ਜ਼ਿਕਰ ਕਰਨਾ ਸੀ, ਬਾਈ ਨੇ ਆਪੇ ਹੀ ਦੱਸਤਾ। ਬਾਈ ਜੀ, ਅਸੀਂ ਧਨੂਰ ਪਿੰਡ ਇੱਕ ਦਿਨ ਗਏ ਸੀ, ਤਾਂ ਉੱਥੇ ਬਾਈ ਨਾਲ ਸਾਡੀ ਗੱਲ ਹੋਈ। ਉਹਨੇ ਬਾਈ ਗੋਲੇ ਦਾ ਜ਼ਿਕਰ ਕੀਤਾ, ਤੁਹਾਡੇ ਕੀਤਾ। ਉਹ ਕਹਿੰਦਾ ਵੀ ਸਾਡੀ ਇਹਨਾਂ ਇਲਾਕੇ ਦੀਆਂ ਟੀਮਾਂ ਨੂੰ ਹਰਾਉਣ ਵਾਸਤੇ ਤਾਂ ਜਿਹੜਾ ਬਲਦੇਵ ਸਿੰਘ ਸਰਪੰਚ ਸੀ, ਸਾਡੇ ਮਾਨਯੋਗ ਸਰਪੰਚ ਸਾਹਿਬ, ਜੋ ਇਸ ਦੁਨੀਆ 'ਚ ਨਹੀਂ ਆ, ਸਤਿਕਾਰ ਦੇ ਯੋਗ, ਤਾਂ ਉਹ ਤੁਹਾਨੂੰ ਦੱਸਦੇ ਵੀ ਉਸ ਮਤਲਬ ਚੌਂਕੀ ਦੇ ਵਿੱਚ ਤੁਹਾਡੀ ਬਦਲੀ ਕਰਾ ਕੇ ਉੱਥੇ ਲੈ ਕੇ ਗਿਆ ਕਰੀ। ਇਹ ਸੱਚੀ ਗੱਲ ਹੈ?
ਹਾਂ ਜੀ, ਇਹ ਕਰੀ ਵਾਲੇ ਮੈਨੂੰ ਜੀ ਬਦਾਮ, ਘਿਓ, ਦੁੱਧ, ਇੱਕ ਬਲਵੀਰ ਸੀਗਾ ਖਤਰਾਵਾਂ ਤੋਂ ਜੀ, ਚਹਿਲ ਕਹਿੰਦੇ ਜੀ, ਉਹ ਮੇਰੇ ਨਾਲ ਸੀਗਾ ਜੀ। ਅਸੀਂ 3-4 ਸਾਲ ਰਹੇ ਜੀ, ਪੂਰੀ ਸਮਝ ਲਓ ਮੈਂ ਟੀਮ ਤਕੜੀ ਕਰਤੀ ਕਰੀ ਵਾਲੇ ਦੀ ਜੀ। ਕਰੀ ਵਾਲੇ ਦਾ ਸੀਗਾ ਦਰਸ਼ਨ ਸੀਗਾ ਜੀ, ਇੱਕ ਪੱਪੂ ਸੀਗਾ ਜੀ।
ਫਰਾਂਸੀਆ।
ਫਰਾਂਸੀਆ ਜੀ।
ਜੀ।
ਇੱਕ ਸੀਗਾ ਮੁੱਖਾ ਜੀ।
ਜੀ।
ਇੱਕ ਸ਼ੇਰਾ ਸੀ, ਇੱਕ ਦਰਸ਼ਨ ਸੀਗਾ ਜੀ।
ਜੀ।
ਤੇ ਇੱਕ ਆਪਣਾ ਅਰਜਨ ਸੀ, ਇੱਕ ਅਰਜਨ ਦਾ ਭਾਈ ਸੀਗਾ ਜੀ।
ਇਹ ਬੇਅੰਤ ਸਾਹਿਬ ਸਿੰਘ।
ਬੇਅੰਤ। ਬੇਅੰਤ ਤੇ ਸਾਹਿਬ ਸਿੰਘ ਦਾ ਛੋਟੀ ਸੀਗਾ ਜੀ।
ਹਾਂ।
ਸ਼ੱਬੂ ਦਾ ਛੋਟੀ ਸੀ ਬੇਟ ਦਾ ਸੀ। ਤੇ ਅਰਜਨ ਤੇ ਉਹ ਵੱਡੀ ਚ ਵੀ ਮੈਂ ਖੜਿਆ ਰਹਿੰਦਾ।
ਅਰਜਨ ਦੀ ਵੀ ਗੇਮ ਵਧੀਆ ਸੀ।
ਵਧੀਆ ਸੀ ਅਰਜਨ ਦੀ, ਪੂਰਾ ਵਧੀਆ ਰੇਡਰ ਸੀ ਜੀ।
ਜੀ ਜੀ।
ਤੇ ਇੱਕ ਇਹਦੇ ਨਾਲ ਉਹ ਸੀ ਜੀ ਆਪਣਾ ਪਾਲਾ ਜੀ।
ਜੀ।
ਪਾਲਾ ਵੀ ਵਧੀਆ ਸੀਗਾ ਜੀ। ਬੇਅੰਤ ਤੇ ਪਾਲਾ ਤੇ ਦਰਸ਼ਨ ਇਹ ਤਾਂ ਓਪਨ ਚ ਹੀ ਮੈਂ ਖਿਡਾਉਂਦਾ ਹੁੰਦਾ ਸੀ ਜੀ।
ਜੀ।
ਪਰ ਮੈਨੂੰ ਉੱਥੇ ਘਿਓ ਦੁੱਧ ਫ੍ਰੀ ਸੀਗਾ ਸਾਰਾ ਜੀ।
ਬਿਲਕੁਲ। ਤੇ ਉੱਥੇ ਫਿਰ ਕਿੰਨਾ ਚਿਰ ਰਹੇ ਫਿਰ, ਲੰਮਾ ਸਮਾਂ?
ਅਸੀਂ 3 ਸਾਲ ਰਹੇ ਜੀ।
ਇਹ ਮਤਲਬ ਉੱਥੇ ਆਪਣੇ ਕਰੀਵਾਲ ਚੌਂਕ?
ਹਾਂ ਜੀ। ਹਾਂ ਜੀ, ਇੱਕ ਵਾਰੀ ਸਾਨੂੰ ਫਿਰ ਧਨੂਰ ਨੇ, ਅਸੀਂ ਧੀਰੇ ਹੋਰਾਂ ਨੂੰ ਹਰਾਤਾ ਜੀ, ਪਾਲੇ ਹੋਰਾਂ ਨੂੰ।
ਜੀ।
ਬਹੁਤ ਮੈਚ ਫਸਿਆ ਜੀ।
ਜੀ।
ਤੇ ਫਿਰ ਅਸੀਂ ਕੁਦਰਤ ਤੋਂ ਜੀ, ਅਸੀਂ ਕਿਤੇ ਸਰਸੇ ਆਏ ਸਾਂਗੇ ਤੇ ਸਾਡਾ ਮੈਚ ਪੈ ਗਿਆ ਜੀ। ਉਸ ਤੋਂ ਬਾਅਦ ਅਸੀਂ ਜਦੋਂ ਗਏ ਤੇ ਧਨੂਰ ਨੇ ਸਾਨੂੰ ਮੈਚ ਹਰਾਤਾ ਸੀਗਾ ਜੀ।
ਅੱਛਾ, ਧਨੂਰ ਨੇ ਤੁਹਾਨੂੰ ਹਰਾਤਾ।
1 ਨੰਬਰ ਤੇ ਹਰਾਤਾ ਸੀਗਾ ਜੀ। ਇਹਨਾਂ ਨੇ ਫਿਰ ਸਾਰੇ ਰੌਲਾ ਪਾਉਣ ਲੱਗ ਗਏ, ਧਨੂਰ ਦੀ ਮਦਦ ਕਰਨ ਲੱਗ ਗਏ। ਇਹਨਾਂ ਨੂੰ ਐਂ ਹੋ ਗਿਆ ਜੀ, ਮਜ਼ਾ ਹੁੰਦਾ ਹੀ ਹੈ ਜੀ ਪਲੇਅਰਾਂ ਨੂੰ।
ਬਿਲਕੁਲ, ਬਿਲਕੁਲ।
ਹਾਂ ਜੀ।
ਅੱਛਾ, ਉੱਥੇ ਫਿਰ ਤੁਹਾਨੂੰ ਵੀ ਹਰਾਇਆ।
ਉਹਨਾਂ ਨੇ ਧਨੂਰ ਨੂੰ ਤਾਂ ਹਰਾਤਾ ਸੀ। ਜੋ ਮੈਂ ਧਨੂਰ ਨੂੰ ਬਲਾਕਾਂ 'ਚ ਆਏ ਕਿਹੜੇ ਹਰਾ ਹੀ ਦਿੰਦੇ ਸੀ।
ਜੀ।
ਉਹ ਬਲਾਕਾਂ 'ਚ ਮੈਂ ਆਪਣੇ ਰੋੜੀ ਮੈਚ ਹੋਇਆ ਸੀ ਸਾਡੇ ਜੀ।
ਧਨੂਰ ਦੀ ਵਧੀਆ ਟੀਮ ਸੀ ਉਹਨਾਂ ਟਾਈਮ?
ਧਨੂਰ ਦੀ ਪੂਰੀ ਤਕੜੀ ਟੀਮ ਸੀ ਜੀ।
ਜੀ।
ਜੱਗ ਮਰੇਰੇ ਦੀ, ਧਨੂਰ ਦੀ, ਸਹੂ ਵਾਲੇ ਦੀ, ਝੰਡੇ ਦੀ, ਜਿਹੜੀਆਂ ਆਪਣੇ ਏਰੀਏ ਸੀ।
ਜੀ। ਜੀ, ਜੀ, ਜੀ।
ਇੱਧਰ ਆ ਗਈਆਂ ਜੀ ਜੈਤੋ ਦੀ, ਬਗਰਿਆੜੀ ਦੀ ਤੇ ਬੋਹਾ ਦੀ। ਇਹ ਟੀਮਾਂ ਪੂਰੀਆਂ ਚੰਗੀਆਂ ਜਿਨ੍ਹਾਂ ਦਾ।
ਝੰਡੇ ਦੇ ਨਾਲ ਵੀ ਮੈਚ ਫਸਦਾ ਰਿਹਾ ਫਿਰ?
ਝੰਡੇ ਨਾਲ ਪੂਰਾ ਫਸਦਾ ਰਿਹਾ ਜੀ। ਝੰਡੇ ਨਾਲ ਮੈਂ ਮੈਚ ਲਵਾਉਂਦਾ ਵੀ ਰਿਹਾ ਜੀ। 2 ਸਾਲ ਮੈਂ ਝੰਡੇ ਦੀ ਟੀਮ 'ਚ ਖੇਡਿਆ। ਅਸੀਂ ਲੰਮੀ ਜਾਂਦੇ ਰਹੇ, ਅਸੀਂ ਕਦੇ ਹਾਰੇ ਨਹੀਂ ਸੀ ਮੈਂ ਤੇ ਬਿੰਦੀ ਜੀ ਆਮ ਖਾ ਟੀਮਾਂ ਤੋਂ।
ਜੀ, ਜੀ, ਜੀ।
ਪੀਟੀ ਵਾਲੇ ਖੇਡੇ ਜੀ, ਅਸੀਂ ਫਸਟ ਆਉਂਦੇ। ਮੈਂ ਤੇ ਬਿੰਦੀ, ਮਗਰੋਂ ਮੈਨੂੰ ਬਿੰਦੀ ਜਾਫੀ ਕਰਨ ਦਾ, ਇੱਕ ਦੋ ਜੱਫੇ ਮੈਂ ਹਰੇਕ ਨੂੰ ਲਾ ਦਿੰਦਾ ਸੀ।
ਅੱਛਾ, ਰੇਡ ਵੀ ਪਾਉਂਦੇ ਸੀ ਤੇ ਜੱਫਾ ਵੀ ਲਾਉਂਦੇ ਸੀ।
ਤੇ ਬਿੰਦੀ ਨੇ ਵੀ ਮੈਨੂੰ ਘਿਓ ਇਕੱਠਾ ਕਰਕੇ ਦਿੱਤਾ ਸੀ ਜੀ ਕੇਰਾਂ। ਝੰਡੇ ਵਾਲੇ ਮੈਨੂੰ ਪਿੰਡ ਘਿਓ ਦੇ ਕੇ ਗਏ ਸੀ।
ਜੀ, ਜੀ।
ਉਦੋਂ ਮੈਚ ਸਾਡਾ ਮਾਨ ਖੇੜੇ ਲੱਗਿਆ ਸੀ ਭੋਲੇ ਹੋਰਾਂ ਨਾਲ ਜੀ। ਉਹਦੇ ਬਿੰਦੀ ਨਾਲੋਂ ਵੀ ਮੈਂ ਜ਼ਿਆਦਾ ਚੱਲ ਗਿਆ ਸੀ ਜੀ। ਫਿਰ ਇਹਨਾਂ ਨੇ ਘਿਓ ਇਕੱਠਾ ਕਰਕੇ ਦਿੱਤਾ ਸੀ। ਜਾਂ ਸੰਧੂ ਵਾਲੇ ਵੀ ਮੈਚ ਸੀ ਸਾਡਾ ਜੀ।
ਉਹ ਟਾਈਮ ਪੂਰੇ ਅੜਕੇ ਲੱਗਦੇ ਮੈਚ ਜੀ।
ਜੀ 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 ਸਾਥੀਓ, ਜਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਆ, ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ ਜਿਹੜੇ ਵੀਡੀਓ ਨੂੰ ਪਿਆਰ ਕਰਦੇ ਆ, ਸਾਨੂੰ ਵੀ ਪਿਆਰ ਕਰਦੇ, ਸਾਡੇ ਚੈਨਲ ਨੂੰ ਪਿਆਰ ਕਰਦੇ ਆ। ਅਸੀਂ ਫੇਰ ਅੱਜ ਉਹਨਾਂ ਓਲਡ ਖਿਡਾਰੀਆਂ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਤੁਹਾਨੂੰ। ਤਾਂ ਤੁਸੀਂ ਜਿਹੜੇ ਜਿਹੜੇ ਸਾਥੀ ਇਹਨਾਂ ਦੀ ਗੇਮ ਵੇਂਹਦੇ ਰਹੇ ਆ, ਚਾਹੇ ਇਹਨਾਂ ਦੇ ਮੈਚ ਉਹਨਾਂ ਟਾਈਮਾਂ 'ਚ ਵੇਂਹਦੇ ਰਹੇ, ਚਾਹੇ ਕਿਤੇ ਇਹਨਾਂ ਦੇ ਨਾਲ ਵੀ ਜਾਂਦੇ ਰਹੇ, ਉਹ ਕਮੈਂਟ ਜ਼ਰੂਰ ਕਰੋ ਜਿਹੜੇ ਗਾਦੜ ਜੀ ਨੂੰ ਜਾਣਦੇ ਆ, ਤੇ ਆਪਾਂ ਨਾਲ ਨਾਲ ਸਕਰੀਨ ਤੇ ਇਹਨਾਂ ਦਾ ਨੰਬਰ ਵੀ ਦੇਵਾਂਗੇ। ਤਾਂ ਗੋਲਾ ਬਾਈ ਜੀ, ਤੁਸੀਂ ਇੱਕ ਜ਼ਿਕਰ ਕੀਤਾ ਸੀ ਉਸ ਇਲਾਕੇ ਦਾ ਵੀ ਤੁਸੀਂ ਜਦੋਂ ਬਾਈ ਵੀ ਉੱਧਰ ਜਾਂਦਾ ਖੇਡਦਾ ਸੀ ਅਕਸਰ ਘਰੀ ਵਾਲੇ 'ਚ, ਹਨਾ? ਤੇ ਤੁਸੀਂ ਜਾਂਦੇ, ਤੁਸੀਂ ਕਹਿੰਦੇ ਵੀ ਜੇ ਪਾਣੀ ਮੰਗਦੇ ਸਾਨੂੰ ਦੁੱਧ ਦੇ, ਵੀ ਉਹ ਇਲਾਕੇ ਦੀ ਸਿਫਤ ਕੀਤੀ ਜਾ ਸਕਦਾ, ਹਨਾ? ਰਾਣੀਆਂ ਹਲਕਾ ਵੀ ਬਹੁਤ ਚੰਗੇ ਪਿੰਡ ਆ ਉੱਧਰ, ਹਨਾ? ਉਸ ਬਾਰੇ ਵੀ ਦਰਸ਼ਕਾਂ ਨੂੰ ਫੇਰ ਦੱਸੀਏ ਆਪਾਂ ਮਾੜਾ ਜਿਹਾ।
ਉਹ ਇਹੋ ਜਿਹਾ ਏਰੀਆ ਜੀ, ਅਸੀਂ ਪਾਣੀ ਮੰਗਦੇ ਦੁੱਧ ਦਿੰਦੇ ਜੀ, ਦੁੱਧ ਮੰਗਦੇ ਤਾਂ ਸਾਨੂੰ ਘਿਓ ਦਿੰਦੇ। ਕਹਿੰਦੇ ਪਾਣੀ ਐ ਨੀਗਾ, ਦੁੱਧ ਲੈ ਲਓ, ਦੁੱਧ ਹੈ ਜੀ, ਦੁੱਧ ਤੇ ਘਿਓ ਲੈ ਲਓ।
ਬਸ ਸਤਿਕਾਰ ਬਹੁਤ ਕਰਦੇ।
ਸਤਿਕਾਰ ਇੰਨਾ ਕਰਦੇ ਸੀਗੇ ਵੀ ਬਹੁਤ ਜ਼ਿਆਦਾ, ਮਤਲਬ ਵੀ ਸਾਰੇ ਏਰੀਆ ਨੂੰ ਸਾਨੂੰ ਬਹੁਤ ਚੰਗਾ ਚਾਹੁੰਦੇ ਸੀ ਉਹ ਜੀ। ਬਾਕੀ ਗੇਮ ਵੀ ਦਿਖਾਉਂਦੇ।
ਬਿਲਕੁਲ ਬਿਲਕੁਲ। ਆ ਸਾਥੀਓ ਦੇਖੋ, ਅੱਜ ਇੰਨੀ ਇੰਨੀ ਉਮਰ ਦੇ ਹੋ ਗਏ ਆ ਤੇ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦੇ ਐਨਕ ਲੱਗੀ ਹੋਊਗੀ। ਤਾਂ ਆਪਣੀ ਕਿੰਨੀ ਅੰਕਲ ਜੀ ਉਮਰ ਆਪਣੀ?
ਮੇਰੀ ਸਾਲ 68 69 ਸਾਲ ਹੋ ਗਏ।
ਤੇ ਬਿਲਕੁਲ ਵਧੀਆ ਦਿਖਦਾ?
ਹਾਂ, ਵਧੀਆ।
ਕੋਈ ਦਿੱਕਤ ਨਹੀਂ ਸਰੀਰ ਨੂੰ?
ਨਾ, ਕੋਈ ਦਿੱਕਤ ਨਹੀਂ।
ਤੇ ਆਹ ਦੇਖ ਲਓ ਜੀ ਸਾਥੀਓ, ਉਹਨਾਂ ਨੌਜਵਾਨਾਂ ਦੇ ਮੂੰਹ ਤੇ ਚਪੇੜ ਵੀ ਹੈ ਜਿਹੜੇ ਨਸ਼ੇ ਦੇ ਵਿੱਚ ਪੈ ਚੁੱਕੇ ਆ। ਤੇ ਇਹਨਾਂ ਨੂੰ ਦੇਖੋ, ਅੱਜ ਬਾਈ ਦੀ ਉਮਰ 65 ਸਾਲ ਹੋ ਗਈ ਆ, ਤਾਂ ਇਹਨਾਂ ਦੀ ਉਮਰ ਵੇਖ ਲਓ ਜੀ, 70 ਸਾਲ ਦੱਸਿਆ?
70 ਸਾਲ ਵਾਂਗੂ ਹੋ ਗਈ।
70 ਸਾਲ ਹੋ ਗਈ ਉਮਰ। ਤਾਂ ਪਿਆਰ ਵੀ ਦੇਖੋ ਕਿੰਨਾ ਅੱਜ ਆਪਸ ਵਿੱਚ ਖਿਡਾਰੀਆਂ ਦੇ। ਤੇ ਬਾਈ ਜੀ, ਜਿਸ ਤਰ੍ਹਾਂ ਗੋਲਾ ਬਾਈ ਕਹਿੰਦਾ ਵੀ ਜਦੋਂ ਇਸ ਇਲਾਕੇ ਦੇ ਵਿੱਚ ਕਦੇ ਟੂਰਨਾਮੈਂਟ ਹੁੰਦੀ, ਚਾਹੇ ਵਿਦੇਸ਼ਾਂ ਦੇ ਵਿੱਚ ਖਿਡਾਰੀ ਜਾਂਦੇ ਆ, ਤੇ ਉਹ ਤੁਹਾਨੂੰ ਮਿਲ ਗਿਲ ਕੇ ਵੀ ਜਾਂਦੇ
ਹਾਂ, ਪੂਰੇ ਜਾਂਦੇ ਜੀ। ਮੇਰੇ ਕੋਲੇ ਵੀ ਇੱਧਰ ਪੰਜਾਬ ਹੈ ਬਾਬਾ ਹਰਪ੍ਰੀਤ ਜੀ।
ਜੀ।
ਇਹ ਸੱਬਾ ਜੀ।
ਜੀ।
ਤੇ ਰਾਣਾ ਵੀ ਇੱਥੇ ਸਨਮਾਨਿਤ ਕਰਿਆ ਸੀ ਜੀ ਮੈਨੂੰ ਤੇ ਰਾਣੇ ਨੂੰ ਝੰਡੇ ਬੰਜ ਕਹਿੰਦੇ ਜਿਹਨੂੰ ਜੀ। ਉਹ ਮੈਂ ਰਾਣੇ ਨੂੰ ਹੱਸਣ ਲੱਗ ਗਿਆ ਜੀ, ਤੇ ਮੈਂ ਰਾਣਾ ਤਾਂ ਹੁਣ ਆਪਾਂ ਤਾਂ ਵੱਡਾ ਪਲੇਅਰ ਹੀ ਗਿਣਨੇ ਆ ਜੀ। ਮੈਂ ਕਿਹਾ ਰਾਣੇ ਤੁਸੀਂ ਤਾਂ ਵੱਡੇ ਪਲੇਅਰ ਹੋ। ਆਂਹਦਾ ਯਾਰ ਤੁਸੀਂ ਵੱਡੇ ਕਿਉਂ, ਤੁਸੀਂ ਸਾਥੋਂ ਵੱਡੇ ਹੋ, ਤੁਸੀਂ ਪੁਰਾਣੇ ਪਲੇਅਰ ਹੋ, ਤੁਸੀਂ ਆਇਆ ਕਰੋ। ਸਮਾਂ ਮੈਨੂੰ ਐਡਰੈਸ ਦੇ ਕੇ ਗਿਆ ਵੀ ਜੀ ਆਇਆ ਕਰੋ। ਇੱਜ਼ਤ ਬਹੁਤ ਕਰੀ ਜੀ ਉਹਨੇ ਜਿੰਨੀ ਕਹਿ ਦਈਏ ਜੀ। ਆ ਛੱਬਾ ਹੁਣ ਵੀ ਆ ਕੇ ਜਾਂਦਾ ਰਹਿੰਦਾ ਜੀ ਮੇਰੇ ਕੋਲ, ਬਹੁਤ ਇੱਜ਼ਤ ਕਰਦਾ।
ਤੇ ਬਾਈ ਜੀ, ਸਾਨੂੰ ਨਾ ਇੱਕ ਐਲਨਾਬਾਦ ਤੋਂ ਭਲਵਾਨ ਦਾ ਫੋਨ ਆਇਆ ਸੀ।
ਹਾਂਜੀ।
ਉਹ ਕਹਿੰਦਾ ਸੀ ਵੀ ਬਾਈ ਗੋਲੇ ਨੂੰ ਚਾਹੇ ਤੁਸੀਂ ਜਿਸ ਤਰ੍ਹਾਂ ਕਹਿੰਦਾ ਉਦੋਂ ਤੁਸੀਂ ਇੰਟਰਵਿਊ ਕੀਤਾ ਸੀ, ਮੈਨੂੰ ਕਹਿੰਦੇ ਵੀ ਉਹਨਾਂ ਪਾਲੇ ਹੋਣਾਂ, ਭਾਜੀ ਹੋਣਾਂ ਦਾ, ਹਨਾ, ਸੁਖਬੀਰ ਦਾ, ਉਹਨਾਂ ਦਾ ਬੇਅੰਤ ਕੰਗ ਸੀ, ਜਸਵੀਰ ਸਿੰਘ ਸੀ।
ਹਾਂ।
ਕਹਿੰਦਾ ਹੁਣ ਜੇ ਹੁਣ ਤੁਸੀਂ ਕਦੇ ਮਿਲੇ ਬਾਈ ਗਾਦੜ ਜੀ ਨੂੰ, ਉਹਨਾਂ ਨੂੰ ਇਹ ਪੁੱਛਿਓ ਵੀ ਉਹਨਾਂ ਟਾਈਮ 'ਚ ਖੁਰਾਕ ਕੀ ਖਾਂਦੇ ਸੀ ਤੁਸੀਂ, ਆਪਾਂ ਨੌਜਵਾਨ।
ਖੁਰਾਕ ਤਾਂ ਦੇਸੀ ਸੀ, ਅਸੀਂ ਤਾਂ ਘਿਓ ਦੁੱਧ ਹੁੰਦਾ ਸੀ ਘਰੇ, ਮਾਤਾ ਜੀ ਖੋਆ ਕੱਢ ਦਿੰਦੇ, ਬਸ ਖੋਆ ਖਾਂਦੇ, ਕਦੇ ਸ਼ਹਿਰ ਦੀ ਕੋਈ ਚੀਜ਼ ਨਹੀਂ ਖਾਂਦੇ ਸੀਗੇ।
ਐਵੇਂ ਹੀ ਹੈ ਬਾਈ?
ਹਾਂ ਜੀ, ਮੈਂ ਤਾਂ ਤੁਹਾਨੂੰ ਦੱਸਾਂ ਜੀ, ਮੈਂ ਇੰਨੀ ਖੁਰਾਕ ਮੱਥ ਕੇ ਖਾਧੀ ਨਹੀਂ।
ਜੀ।
ਮੈਂ ਇੰਨਾ ਤਗੜਾ ਰਿਹਾ, ਇਹਨਾਂ ਨੂੰ ਪੁੱਛ ਲਓ ਜੀ, ਕੱਲਾ ਕੱਲਾ ਰੇਡਾਂ ਪਾਉਂਦਾ ਰਿਹਾ ਸਾਰੀਆਂ, ਤੇ ਮੈਂ ਖੁਰਾਕ ਜਿਹੇ ਜਿਹੀ ਮੈਨੂੰ ਮਿਲਦੀ।
ਜੀ।
ਇੱਕ ਵਾਰੀ ਮੈਂ ਖੁਰਾਕ ਖਾਧੀ ਸੀ ਜੀ, ਡੇਰੇ ਸੰਤਾਂ ਨੇ ਪੂਰੀ ਮੱਥ ਕੇ ਮੈਨੂੰ ਇੱਕ ਵਾਰੀ ਤਿਆਰੀ ਕਰਾਈ ਸੀ ਖੁਰਾਕ ਨਾਲ। ਤੇ ਸਾਡਾ ਮੈਚ ਹੋਇਆ ਸੀ ਜੀ, ਮੇਰੇ ਮਿੱਟੀ ਵੀ ਨਹੀਂ ਲੱਗੀ ਸੀਗੀ, ਬਿੰਦੀ ਹੋਰਾਂ ਝੰਡੇ ਨਾਲ ਮੈਚ ਸੀਗਾ ਜੀ।
ਜੀ।
ਹਾਂ ਜੀ।
ਸਾਡੇ ਆਪਸ ਵਿੱਚ ਮੈਚ ਵੀ ਬੜੇ ਫਸਦੇ ਰਹੇ ਆ।
ਅੱਛਾ ਬਾਈ, ਹੁਣ ਥੋੜੇ ਚਿਰ ਪਹਿਲਾਂ ਤੁਸੀਂ ਦੱਸਿਆ ਸੀ ਵੀ ਅਸੀਂ ਇਕੱਠੇ ਖੇਡਣ ਗਏ ਸੀ ਤੇ ਮੈਂ ਇਹਨਾਂ ਦੀ ਝੰਡੀ ਫੜ ਲਈ ਸੀ, ਉਹ ਕੀ ਸੀ?
ਉਹ ਐ ਜੀ, ਮੈਂ ਇਹਨਾਂ ਨੂੰ ਰਾਮਪੁਰੇ ਫੂਲ ਲੈ ਗਿਆ ਜੀ ਮੈਚ ਲਾਉਣ, ਹਰਿਆਣੇ ਪੰਜਾਬ ਦਾ ਜੀ।
ਜੀ।
ਉਧਰ ਦੀ ਬਹੁਤ ਤਗੜੀ ਟੀਮ ਸੀ, ਬਾਘਾ ਸੀ, ਗੋਲਾ ਸੀ, ਹੋਰ ਚੰਗੇ ਚੰਗੇ ਪਲੇਅਰ ਪੰਜਾਬ ਵਾਲੇ ਸਾਰੇ ਸੀ, ਨਿੰਮਾ ਸੀ, ਛਿੱਬਾ ਵੀ ਸੀ, ਹਾਂ ਜੀ।
ਛਿੱਬਾ ਵੀ ਸੀਗਾ।
ਤੇ ਸਾਰੇ ਉਹ ਛੱਬਾ।
ਹਾਂ, ਛੱਬਾ।
ਤੇ ਛੱਬੇ ਹੋਰੇ ਤਾਂ ਇੱਥੇ ਸਰਦੂਲਗੜ੍ਹ ਬੰਦ ਦੱਸੂਗਾ, ਇੱਥੇ ਤਲਵੰਡੀ। ਹਾਂ। ਉੱਥੇ ਜੋ ਸਾਡਾ ਮੈਚ ਹੋਇਆ ਜੀ, ਤੇ ਮੈਚ ਬਹੁਤ ਸੋਹਣਾ ਗੋਲਾ ਸਾਡੇ ਸਾਰਿਆਂ ਨਾਲੋਂ ਚੰਗਾ ਚੱਲਿਆ ਜੀ। ਤੇ ਮੈਨੂੰ ਤਾਂ ਖੈਰ ਸਾਰੇ ਪੰਜਾਬ ਵਾਲੇ ਹਰਪ੍ਰੀਤ ਬਾਬੇ ਵਰਗੇ ਇੱਜ਼ਤ ਕਰਦੇ ਸੀਗੇ ਤੇ ਗੋਲੇ ਦੀ ਗੇਮ ਮੈਨੂੰ ਤੇ ਸਾਰਿਆਂ ਨਾਲੋਂ ਪਹਿਲਾਂ ਰੇਡਾਂ ਇਹ ਪਾਉਂਦਾ ਸੀ, ਮੈਂ ਤੇ ਗੋਲੇ ਹੀ ਪਾਉਂਦੇ ਸੀ ਜੀ। ਇੱਕ ਰੇਡਰ ਹੋਰ ਪਤਾ ਨਹੀਂ ਕਿਹੜਾ, ਧੀਰਾ। ਤੇ ਇੱਕ ਹਾਂ, ਮਿਰਜ਼ਾਪੁਰ ਜਿਹੜਾ ਪਾਲਾ ਸੀ।
ਧੀਰਾ ਮਿਰਜ਼ਾਪੁਰ ਸਾਈਡ?
ਅਸੀਂ ਉੱਥੋਂ ਜੀ ਮੈਚ ਉਹਨਾਂ ਨੂੰ ਖੈਰ ਹਾਰ ਕੇ ਸਾਨੂੰ ਵਧੀਆ ਉਹਨਾਂ ਨੇ ਮੈਚ ਵਧੀਆ ਲੱਗਿਆ ਜੀ ਸਾਡਾ। ਉੱਥੋਂ ਅਸੀਂ ਆ ਕੇ ਮੇਲਾ ਸੀਗਾ ਜਗਮਾਲ ਵਾਲੀ ਜੀ, ਤੇ ਉੱਥੇ ਆ ਕੇ ਜੀ ਅਸੀਂ ਜਦੋਂ ਮੇਲੇ 'ਚ ਵੜ ਗਏ ਤੇ ਪਾਲੇ ਹੋਰੀਂ ਧੀਰੇ ਹੋਰਾਂ ਨੇ ਗੋਲੇ ਨੇ ਝੰਡੀ ਕਰਤੀ। ਤੇ ਮੈਂ ਇਹਨਾਂ ਦੀ ਝੰਡੀ ਫੜ ਲਈ, ਨਾਲ ਗਿਆਂ ਦੀ ਝੰਡੀ ਫੜ ਲਈ। ਦੇਖ ਲਓ ਜੀ, ਉਦੋਂ ਵਾਲੇ ਪਲੇਅਰਾਂ ਦਾ ਤੇ ਹੁਣ ਵਾਲਿਆਂ ਦਾ ਕਿੰਨਾ ਫਰਕ
ਇਹਨਾਂ ਫਿਰ ਇਤਰਾਜ਼ ਨਹੀਂ ਕੀਤਾ ਯਾਰ ਤੂੰ ਸਾਡੇ
ਹੈ। ਨਾ, ਇਹ ਹੱਸਣ ਲੱਗ ਗਏ ਜੀ।
ਹਾਂ। ਅੱਛਾ।
ਜਦੋਂ ਇਹ ਹੱਸਣ ਲੱਗ ਗਏ, ਮੈਨੂੰ ਆਂਹਦੇ ਯਾਰ ਵੀ ਭਲਵਾਨਾ ਤੂੰ ਤਾਂ ਸਾਨੂੰ ਉੱਥੇ ਕਟਵਾ ਲਿਆ ਯਾਰ, ਹੁਣ ਤੂੰ ਝੰਡੀ ਫੜ ਲਈ। ਤੇ ਮੈਂ ਜਦੋਂ ਝੰਡੀ ਫੜ ਲਈ ਤੇ ਮੈਂ ਇਹਨਾਂ ਨੂੰ ਕਿਹਾ ਯਾਰ ਵੀ ਆਪਣਾ ਮੈਚ ਹੀ ਕੌਣ ਦੇਖੂਗਾ, ਆਪਾਂ ਸਾਰੇ ਇੱਕ ਪਾਸੇ ਤਕੜੇ ਹੋ ਗਏ।
ਇੱਕ ਪਾਸੇ ਸਾਰੇ ਖੇਡਣ ਲੱਗ ਗਏ ਤਾਂ ਫਿਰ ਮੈਚ ਕਿੱਥੇ ਰਹੂਗਾ?
ਮੈਂ ਕਿਹਾ ਮੈਚ ਹੀ ਨਹੀਂ ਹੋਣਾ। ਬਿਲਕੁਲ। ਉਹ ਫਿਰ ਸਾਡਾ ਮੈਚ ਹੋਇਆ ਜੀ, ਫਿਰ ਪੂਰਾ ਖੜਕਵਾਂ ਜੀ, ਪਹਿਲੀ ਰੇਡ ਮੇਰੀ ਸੀ, ਫਿਰ ਮੈਂ ਜਿੱਤ ਗਿਆ ਸੀਗਾ ਜੀ। ਮੇਰੇ ਨਾਲ ਗਾਜੀ ਸੀ, ਇੱਕ ਨਾਇਬ ਸੀਗਾ ਮੇਰੇ ਪਿੰਡ ਦਾ ਜੀ, ਪੁਲਿਸ 'ਚ ਹੈ।
50-55 ਰੇਡਾਂ ਇਹਨੇ ਪਾਈਆਂ ਸੀ, 50-55।
ਬਹੁਤ ਸੋਹਣਾ ਮੈਚ
ਪਾਈਆਂ ਸੀਗੀਆਂ। ਤੇ ਉਹ ਪਹਿਲੀ ਰੇਡ ਕਰਕੇ ਇਹ ਮਤਲਬ ਅੱਧੇ ਨੰਬਰ ਤੇ ਜਿੱਤ ਗਿਆ।
ਹਾਂ, ਇਹ ਮੈਨੂੰ ਫਿਰ ਢੇਡਾ
ਅੱਧੇ ਤੇ ਰਿਹਾ ਫਰਕ।
ਅੱਧੇ ਦੇ ਫਰਕ ਰਹੇ।
ਇਹ ਫਿਰ ਮੈਨੂੰ ਢੇਡਾ ਕਰਨ ਲੱਗ ਗਏ ਜੀ, ਆਹ ਕੰਜਰ ਤਾਂ ਉੱਥੇ ਵੀ ਕਟਵਾ ਲਿਆ, ਸਾਨੂੰ ਇੱਥੇ ਵੀ ਕੁੱਟ ਗਿਆ ਤੇ।
50-50 ਰੇਡਾਂ ਪਾਈਆਂ ਹੋਣੀਆਂ ਸੀ।
ਬਹੁਤ, ਉਦੋਂ ਤਾਂ ਸਾਰੇ ਰੇਡਾਂ ਹੀ ਪਾਉਂਦੇ ਜੀ, ਇੱਕ ਇੱਕ ਰੇਡਰ ਨਹੀਂ ਹੁੰਦਾ ਸੀ।
ਤੇ ਬਈ ਕਰੀ ਵਾਲੇ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਨ੍ਹਾਂ ਚੋਂ ਇੰਨਾ ਪਿਆਰ ਮਿਲਿਆ ਉਹਨਾਂ ਟਾਈਮਾਂ ਦੇ ਵਿੱਚ, ਹਨਾ?
ਕਰੀ ਵਾਲੇ ਤਾਂ ਮੈਂ ਬਹੁਤ ਦੇਬੇ ਸਰਪੰਚ ਦੀ, ਕਸ਼ਮੀਰ ਕਾਮਰੇਡ ਹੁੰਦਾ, ਇਹ ਪੁਰਾਣੇ ਬੰਦੇ ਹੁੰਦੇ ਜੀ, ਸਪੈਸ਼ਲ ਸਾਨੂੰ ਉੱਥੋਂ ਲੈ ਕੇ ਗਏ। ਮੇਰੀ ਸਾਰੀ ਖੁਰਾਕ ਮੇਰੀ ਤੇ ਬਲਵੀਰ ਚਹਿਲ ਦੀ ਸੀ, ਸਾਰੀ ਫ੍ਰੀ ਦੀ ਸੀ।
ਇਹ ਬਲਵੀਰ ਚਹਿਲ ਕਿੱਥੋਂ ਦੇ ਸੀ?
ਇਹ ਖਤਰਾਵਾਂ ਦੇ ਸੀ।
ਅੱਛਾ।
ਉਹ ਇੰਨਾ ਉਹ ਤਾਂ ਨਹੀਂ ਸੀ, ਪਰ ਪਲੇਅਰ ਮੇਰੇ ਨਾਲ ਡੰਗ ਪੂਰੇ ਲਾਉਂਦਾ ਸੀਗਾ ਜਿੱਥੇ ਮੈਂ ਖਿਲਾਰ ਹੈਗੇ, ਹੈਗੇ।
ਮਤਲਬ ਹੈ ਹਜੇ ਵੀ ਦੁਨੀਆ? ਤੇ ਉਹ ਰੇਡਰ ਸੀ ਉਹ?
ਨਾ, ਉਹ ਜਾਫੀ ਸੀ।
ਵਧੀਆ ਸੀ ਜਾਫੀ?
ਵਧੀਆ ਜੀ, ਮੇਰਾ ਡੰਗ ਲਾ ਹੁੰਦਾ ਸੀਗਾ ਪੂਰਾ ਜੀ।
ਜੀ, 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 ਜੀ।
ਕਿ ਹੋਰ ਤਾਂ ਉਦੋਂ ਐਂ ਖੈਰ ਪਿੰਡਾਂ ਦੇ ਮੁੰਡੇ, ਮੈਂ ਉਹਨੂੰ ਨਾਲ ਰੱਖਦਾ ਹੀ ਸਾਂ ਜੀ।
ਤੇ ਬਈ ਆਪਾਂ ਬਾਈ ਨੂੰ ਵੀ ਪੁੱਛਾਂਗੇ, ਤੁਹਾਡਾ ਉਸਤਾਦ ਕੌਣ ਸੀ?
ਮੈਂ ਤਾਂ ਜੀ ਆਪਦੇ ਉਸਤਾਦ ਆਪਦੇ ਅਮਰਜੀਤ ਨੂੰ ਮੰਨਦਾ, ਫੱਤੇ ਵਾਲੇ ਨੂੰ ਜੀ, ਗਾਦੜ ਨੂੰ। ਮੈਨੂੰ ਉਹਦੀ ਰੇਡ ਤੇ ਇੰਨਾ ਸੀ ਜੋ ਐਡਾ ਅਣਖੀ ਪਲੇਅਰ ਸੀਗਾ ਜੀ। ਹੁਣ ਚਲੋ ਰਿਹਾ ਨਹੀਂਗਾ ਜੀ, ਥੋੜਾ ਚਿਰ ਹੋ ਗਿਆ। ਮੈਂ ਉਹਦੀ ਇੰਟਰਵਿਊ ਵੀ ਕਰਾਉਣੀ ਚਾਹੁੰਦਾ ਸੀ, ਚਲੋ ਨਹੀਂ ਹੋਈ। ਤੇ ਉਹ ਦੇਖ ਲਓ ਜੀ, ਉਹਦੀ ਜੇਲ੍ਹ ਵੀ ਹੋ ਗਈ ਸੀ ਵਿਚਾਰੇ ਨੂੰ, ਤਾਂ ਮਾਫ ਹੋਈ ਸੀ ਕਬੱਡੀ ਜੀ। ਬਾਦਲ ਸਾਹਿਬ ਨੇ ਸਾਰੀ ਗੇਮ ਦੇ ਬੇਸ ਤੇ ਮਾਫ ਕਰਤੀ ਸੀ। ਉਹਦੀ ਗੇਮ ਐਡੀ ਤਕੜੀ ਸੀ ਜੀ, ਜੇ ਉਹਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ, ਉਸੇ ਦੇ ਹੱਥ ਲਾਉਂਦਾ ਜੀ ਆਈ ਗੇੜੇ। ਐਡਾ ਅਣਖੀ ਪਲੇਅਰ ਸੀ।
ਤੇ ਬਾਈ ਆਪਣਾ ਕੌਣ ਸੀ ਉਸਤਾਦ?
ਮੇਰਾ ਉਸਤਾਦ ਦੇਵੀ ਦਿਆਲ ਸੀ, ਹਿਸਾਰ ਤੋਂ ਸੀਗਾ, ਬਹੁਤ ਸੋਹਣਾ ਸੀ। ਪਿੱਛੇ ਜਿਹੇ ਡੈਥ ਹੋ ਗਈ ਉਹਨਾਂ ਦੀ। ਆਪਾਂ ਮਨੋਂ ਮਤਲਬ ਵੀ ਉਸੇ ਨੂੰ ਬਣਾਇਆ ਸੀ ਤੇ ਉਹ ਦੋ ਚਾਰ ਉਹਦੇ ਨਾਲ ਮੈਚ ਵੀ ਲਾਏ ਸੀ ਹਿਸਾਰ ਸਾਈਡ ਤੇ ਅਸੀਂ।
ਤੇ ਬਾਈ ਜਿਸ ਤਰ੍ਹਾਂ ਜਿਨ੍ਹਾਂ ਟਾਈਮਾਂ 'ਚ ਤੁਸੀਂ ਖੇਡਦੇ ਰਹੇ, ਵੀ ਜਿਵੇਂ ਕਹਿੰਦੇ ਵੀ ਹਿੱਕ ਦੇ ਜ਼ੋਰ ਦੇ ਨਾਲ ਖੇਡਦੇ ਆ, ਹਨਾ? ਤੇ ਅੱਜ ਦੀ ਜਿਹੜੀ ਕੌਡੀ ਆ, ਉਦੋਂ ਦੀ ਕੌਡੀ ਆ, ਜਿਵੇਂ ਗੁੱਸਾ ਗਿਲਾ ਹੁਣ ਜ਼ਿਆਦਾ, ਹਨਾ, ਉਦੋਂ ਤੇ ਪਿਆਰ ਦੀ ਖੇਡ ਸੀ।
ਉਦੋਂ ਜੀ ਇੰਨਾ ਚੰਗਾ ਪਿਆਰ ਸੀ, ਜੇ ਰੈਫਰੀ ਦੇ ਅਸੀਂ ਪੈਰੀਂ ਹੱਥ ਲਾਉਂਦੇ ਜੀ।
ਅੱਛਾ, ਇੰਨਾ ਮੁਸਲਮਾਨ।
ਅਸੀਂ ਮੈਚ ਲਾਏ ਬਾਅਦ ਰੈਫਰੀ ਦੇ ਪੈਰੀਂ ਹੱਥ ਲਾਉਂਦੇ ਸੀਗੇ ਤੇ ਹੁਣ ਤਾਂ ਹੁਣ ਲੋਕ ਮਤਲਬ ਰੈਫਰੀ ਨੂੰ ਕੁੱਟਣ ਨੂੰ ਪੈ ਜਾਂਦੇ ਆ।
ਕਦੇ ਰੈਫਰੀ ਨੇ ਜੇ ਨੰਬਰ ਦੇਤਾ, ਕਦੇ ਅਸੀਂ ਨਹੀਂ ਗਿਲਵਾ ਸ਼ਿਕਵਾ ਸੀ। ਮੈਂ ਤਾਂ ਕਦੇ ਕਰੇ ਨਹੀਂ ਸੀ, ਮੈਨੂੰ ਲੋਕ ਤਾਂ ਹੀ ਕਹਿੰਦੇ ਨੇ ਵੀ ਯਾਰ ਭਲਵਾਨ।
ਅੱਛਾ, ਇੱਕ ਗੱਲ ਆਪਣੇ ਨੰਦਰ ਭਾਜੀ, ਜਿਵੇਂ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਰੈਫਰੀ ਤੇ ਆਪਾਂ ਫੈਸਲਾ ਛੱਡ ਦਿੰਦੇ ਵੀ ਜੋ ਜੇ ਉਹਨੇ ਦੇਤਾ ਨੰਬਰ, ਕੱਟਤਾ
ਉਹ ਜੇ ਨੰਬਰ ਕੋਈ ਗਲਤ ਦੇ ਦਿੰਦਾ ਨਾ ਰੈਫਰੀ, ਤੇ ਉਹ ਕਹਿੰਦਾ ਵੀ ਮੈਂ ਤੁਹਾਡਾ ਨੰਬਰ ਬਾਅਦ ਚ ਕੱਢ ਦੂੰਗਾ।
ਹਾਂ, ਮਤਲਬ ਚਲੋ ਭਾਜੀ, ਉਹ ਕੱਢਣ ਦੀ ਗੱਲ ਤਾਂ ਹੋਰ ਆ। ਲੇਕਿਨ ਅੱਜ ਵੇਖੋ ਇੱਕ ਨੰਬਰ ਪਿੱਛੇ ਕਿਵੇਂ ਰੌਲਾ ਪੈਂਦਾ, ਕੈਮਰਾ ਜ਼ੂਮ ਕਰ ਕਰ ਵਿਖਾਉਂਦੇ ਆ ਵੀ ਕਿਹੜੇ ਦਾ ਹੱਥ ਲੱਗਾ, ਹਨਾ?
ਉਹ ਇਹ ਚੀਜ਼ਾਂ ਨਹੀਂ ਸੀ, ਹਨਾ? ਉਹ ਚੀਜ਼ਾਂ ਨਹੀਂ ਸੀ।
ਆ ਪਿੱਛੇ ਜਿਹੇ ਹੁਣ ਆਹ ਟੂਰਨਾਮੈਂਟ ਪਤਾ ਨਹੀਂ ਕਿੱਥੇ ਕਿਹੜੇ ਪਿੰਡ ਹੋਇਆ ਸੀ, ਤੇ ਉਹ ਜਿੱਥੇ ਉਹ ਕੰਬਾਈਨ ਸੀ ਇੱਕ ਖਿਡਾਰੀ ਆ ਸਾਡੇ, ਚਲੋ ਵਧੀਆ ਖਿਡਾਰੀ ਉਹ ਵੀ ਹੁਣ ਦੇ ਯੁੱਗ ਦੇ, ਹਨਾ?
ਕੰਬਾਈਨ ਦਾ ਰੌਲਾ ਪੈ ਗਿਆ ਸੀ।
ਜੱਗੂ ਸੀ ਇੱਕ, ਉਹ ਬੁਲਟ ਸੀ ਮੁੰਡਾ, ਹਨਾ? ਤਾਂ ਇਹ ਜਿਹੜੇ ਬਈ ਹੁਣ ਦੇ ਖਿਡਾਰੀ ਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਤੁਸੀਂ ਤੇ ਪਿਆਰ ਦੀ ਖੇਡ?
ਇਹਨਾਂ ਨੂੰ ਥੋੜ੍ਹਾ ਜਿਹਾ ਇਹੀ ਕਹਿੰਦੇ ਜੀ, ਇੱਕ ਤਾਂ ਗਰਮ ਨਾ ਖੇਡਿਆ ਕਰਨ, ਇੱਕ ਤਕੜੇ ਮਾੜੇ ਤਾਂ ਦੁਨੀਆ ਤੇ ਹੁੰਦੇ ਹੁੰਦੇ ਜੀ। ਹੁਣ ਤਕੜੇ ਤਾਂ ਜੀ ਫਿੱਡੂ ਵਰਗੇ ਏਡੇ ਏਡੇ ਹੋ ਗਏ, ਪ੍ਰੀਤਾ ਮੈਂ ਦੇਖਿਆ ਜੀ, ਆਇਆ ਪ੍ਰੀਤਾ ਗਿਆ ਪ੍ਰੀਤਾ, ਦੇਵੀ ਦਿਆਲ ਜੀ।
ਦੇਵੀ ਦਿਆਲ ਬਹੁਤ
ਤੇ ਸਾਹਨੇ ਵਾਲੀਆ ਸਰਜੀਤ ਜੀ, ਸਾਡੇ ਹਰਿਆਣੇ ਦਾ ਪਾਲਾ ਸੀ ਡੂਮਰਖਾਂ ਵਾਲਾ, ਰਾਮਕਲੀ ਵਾਲਾ ਸੀ ਜੀ, ਤੇ ਲਦਾਖ ਦਾ ਮਹਿਲਾ ਤਹਿਸੀਲਦਾਰ ਸੀ, ਨਿਰਮਲ ਸੀ। ਹਰਿਆਣੇ ਦੇ ਵੀ ਮੁੰਡੇ ਬਹੁਤ ਵਧੀਆ ਰਹੇ ਜੀ, ਤੇ ਪੰਜਾਬ ਦੇ ਵੀ ਐਡੇ ਐਡੇ ਤਕੜੇ ਬੰਦੇ ਰਹੇ ਨੇ। ਵੀ ਹੁਣ ਮਾੜੀ ਮੋਟੀ ਗੱਲ ਤੇ ਨਾ ਵੀ ਇਹਨਾਂ ਨੂੰ ਰੌਲਾ ਨਹੀਂ ਪਾਉਣਾ ਚਾਹੀਦਾ।
ਥੋੜ੍ਹਾ ਜਿਹਾ ਰੌਲਾ ਜ਼ਿਆਦਾ ਪਾਉਂਦੇ।
ਹੁਣ ਬਿੰਦੀ ਦਾ ਤੇ ਮੇਰਾ ਮੈਚ ਹੁੰਦਾ ਸੀ, ਕਈ ਵਾਰੀ ਇਹ ਸੀਗਾ, ਮੈਨੂੰ ਲੋਕ ਐਂ ਕਹਿੰਦੇ ਨਾ ਵੀ ਇਹ ਸ਼ਰੀਫ ਹੈ, ਮੈਂ ਕਦੇ ਵੀ ਨੰਬਰ ਪਿੱਛੇ ਰੌਲਾ ਨਹੀਂ ਪਾਇਆ ਸੀ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਆਇਆ ਪ੍ਰੀਤਾ ਗਿਆ ਪ੍ਰੀਤਾ, ਇਹ ਕੌਣ ਸੀ?
ਇਹ ਪ੍ਰੀਤਾ ਕਪੂਰਥਲੇ ਦਾ ਸੀ।
ਕਪੂਰਥਲੇ ਦਾ ਆਪਣੇ ਮੇਰੇ ਪਿਤਾ ਜੀ ਨੇ ਉਹਨੂੰ ਜੱਫੇ ਲਾਏ ਹੋਏ ਪੁਰਾਣੇ।
ਅੱਛਾ, ਆਇਆ ਪ੍ਰੀਤਾ ਗਿਆ ਪ੍ਰੀਤਾ, ਮਤਲਬ ਹੱਥ ਲਾਉਂਦਾ ਸਾਰੇ ਹੀ ਮਤਲਬ।
ਮਗਰੋਂ ਤਾਂ ਜੀ ਉਹਨੂੰ ਤਾਂ ਜਮਾਂ ਰੁਕੇ ਨਹੀਂ, ਬਾਹਰਲੇ ਦੇਸ਼ਾਂ 'ਚ ਵੀ ਨਹੀਂ ਰੁਕਿਆ। ਉੱਥੇ ਵੀ ਇੱਥੇ ਲਿਖਿਆ ਸੀ ਕਿ ਨਾ, ਜਦੋਂ ਮੈਚ ਇਹ ਲੈ ਕੇ ਗਏ ਨੇ ਤੇ ਉਹ ਆਂਹਦਾ ਮੈਂ ਪਲੇਅਰ ਲਿਆਇਆ ਤੇ ਆਪਣਾ ਕੋਚ ਆਂਹਦਾ, ਸਰਪਣ ਕੋਚ ਆਂਹਦਾ ਬੱਲੀ ਆਂਹਦਾ ਮੈਂ ਲਿਆਇਆ। ਉਹਦਾ ਕੌਣ ਲਿਆਇਆ? ਆਂਹਦਾ ਮੈਂ ਆਹ ਮੁੰਡਾ। ਉਹਦਾ ਤਾਂ ਕਿਹੜਾ ਮੁੰਡਾ, ਇਹ ਤਾਂ ਆਇਆ ਪ੍ਰੀਤਾ ਗਿਆ ਪ੍ਰੀਤਾ ਵਾਲਾ। ਮੈਚ ਵੀ ਦੇਖਿਆ ਜੀ ਮੈਂ ਬਾਦਲ 77 ਚ।
ਬਹੁਤ ਤਗੜਾ ਮੈਚ।
ਤੇ ਬਾਈ ਮੈਂ ਹੁਣ ਇਹ ਫੋਟੋਆਂ ਦੇਖੀਆਂ ਤੁਹਾਡੀਆਂ ਪੁਰਾਣੀਆਂ ਵੀ, ਦਰਸ਼ਕੋ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਕਰੀ ਵਾਲੇ ਪਿੰਡ ਦੀਆਂ ਵੀ ਜਿਹੜੀਆਂ ਪੁਰਾਣੀਆਂ ਲੱਥੀਆਂ ਹੋਈਆਂ। ਤੇ ਬਾਈ ਮੈਂ ਦੇਖਿਆ ਤੁਹਾਡੀ ਐਲਬਮ ਵਿੱਚ ਸਾਡੇ ਮਾਨਯੋਗ ਚੌਟਾਲਾ ਸਾਹਿਬ ਆ, ਚਾਹੇ ਜਗਦੀਸ਼ ਨਹਿਰਾ ਜੀ ਆ, ਤੇ ਬਹੁਤ ਸਾਰੇ ਐਸੇ ਹਾਂਜੀ, ਉਹਨਾਂ ਤੁਹਾਨੂੰ ਸਨਮਾਨਿਤ ਵੀ ਕੀਤਾ।
ਭੂੰਦੜ ਸਾਹਿਬ, ਬਾਦਲ ਸਾਹਿਬ। ਹਾਂਜੀ। ਤਾਂ ਬਾਦਲ ਸਾਹਿਬ ਨੇ ਵੀ ਉਦੋਂ ਬਾਦਲ ਦੀ ਟੀਮ ਲੈ ਕੇ ਗਏ ਸੀ ਆਪਣੇ ਰੋੜੀ ਹਲਕੇ ਦੀ, ਬਿੱਲੂ ਲੈ ਕੇ ਗਿਆ ਸੀ।
ਉਦੋਂ ਵੀ ਬਹੁਤ ਸਨਮਾਨ ਕੀਤਾ ਸੀ ਬਾਦਲ ਸਾਹਿਬ ਨੇ।
ਹਾਂਜੀ।
ਜੀ ਜੀ। ਤਾਂ ਅੱਜ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਆਪਣੇ
ਇੱਕ ਤਾਂ ਮੇਰਾ ਲੜਕਾ ਹੈ ਜੀ, ਇੱਕ ਪੋਤਾ ਹੈ, ਇੱਕ ਨੂੰਹ ਹੈ ਤੇ ਇੱਕ ਘਰ ਵਾਲੀ ਹੈ ਜੀ।
ਤੇ ਵਧੀਆ ਅੱਜ ਪਰਿਵਾਰ ਇੱਜ਼ਤ ਕਰਦਾ ਪੂਰੀ?
ਹਾਂ, ਪੂਰੀ ਵਧੀਆ ਜੀ, ਪੂਰੀ ਮੌਜ ਕਰਦਾ।
ਪੋਤਰਾ ਵੀ ਫਿਰ ਜਦੋਂ ਉਹਨਾਂ ਟਾਈਮਾਂ ਦੇ ਕਦੇ ਪੋਤਰੇ ਨੇ ਦੱਸੀਆਂ ਗੱਲਾਂ ਵੀ ਅਸੀਂ ਖਿਡਾਰੀ ਰਹੇ?
ਪੋਤੇ ਨੂੰ ਮੈਂ ਪਲੇਅਰ ਹੀ ਬਣਾਊਂਗਾ, ਸੁੱਖ ਰੱਖੇ ਜੀ, ਮੈਂ ਲਾ ਰੱਖਿਆ, ਮਿਹਨਤ ਪੂਰੀ ਲਾਉਂਦਾ ਜੀ।
ਜੀ ਜੀ ਜੀ। ਮੈਂ ਅੱਗੇ ਦੇਖਿਆ, ਮੈਂ ਕਿਹਾ ਇਹਦੀ ਝਲਕ ਨਾ ਹਰਜੀਤ ਬਾਜੇਖਾਨੇ ਵਾਲੀ ਪੈਂਦੀ ਹੈ ਨਾ ਚਿਹਰੇ ਦੀ। ਤਾਂ ਚਲੋ ਪਰਮਾਤਮਾ ਕਰੇ ਸਭ ਦੇ ਬੱਚੇ ਜਿਹੜੇ ਆ ਉਹਨਾਂ ਦੀ ਉਮਰਾਂ ਵੱਡੀਆਂ ਹੋਣ, ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ ਜਿਹੜੇ ਪਿਆਰ ਕਰਦੇ ਨੇ, ਤਾਂ ਇਹਨਾਂ ਨੂੰ ਵੀ ਪਿਆਰ ਕਰਦੇ ਨੇ, ਜਿਹੜੇ ਲੰਮਾ ਸਮਾਂ ਤੁਹਾਨੂੰ ਵੀ ਪਿਆਰ ਦਿੱਤਾ।
ਇਹ ਯਾਦਗਿਰੀ ਰਹਿ ਜਾਂਦੀ ਹੈ ਜੀ।
ਜੀ।
ਧਨੂਰ ਦੀ ਟੀਮ 'ਚ ਪ੍ਰੇਮ, ਜਗਦੀਸ਼
ਜੀ,
ਬੱਗੀ, ਤਿਲਕ, ਇਹ ਬਹੁਤ ਸ਼ਰੀਫ ਟੀਮ ਸੀ ਮੇਰੇ ਮੈਚ ਮਗਰੋਂ ਹੋਏ, ਮੈਂ ਤਗੜਾ ਹੋ ਗਿਆ।
ਜੀ।
ਖੈਰ ਜੀ, ਮੈਂ ਜਦੋਂ ਹਰਾਉਣ ਲੱਗਾ ਤਾਂ ਵੀ ਇਹਨਾਂ ਨੇ ਓਨਾ ਮੋਹ ਕਰਨਾ ਤੇ ਪਹਿਲਾਂ ਵੀ ਇਹਨਾਂ ਨੇ ਮੋਹ ਕਰਨਾ ਫਿਰ ਇਹਨਾਂ ਨੇ ਮੈਚ 'ਚ ਕਦੇ ਲੜਾਈ ਨਹੀਂ ਕਰਨੀ ਸੀ।
ਜੀ। ਮਤਲਬ ਸਾਫ ਸੁਥਰੀ ਗੇਮ।
ਸਾਫ ਸੁਥਰੀ।
ਸਾਫ ਸੁਥਰੀ ਗੇਮ ਸੀ ਇਹਨਾਂ ਦਾ ਬਿਲਕੁਲ।
ਇਹ ਧਨੂਰ ਵਾਲੇ ਬਿਲਕੁਲ।
ਧਨੂਰ ਵਾਲੀ ਸਭ ਤੋਂ ਪਹਿਲਾਂ ਸਾਡੇ ਏਰੀਏ 'ਚ ਧਨੂਰ ਦੀ ਟੀਮ ਮੈਨੂੰ ਸਾਥੋਂ ਪਹਿਲਾਂ ਦੀ ਹੈ ਜੀ।
ਇਹ ਪੁਰਾਣੀ ਟੀਮ ਸੀ।
ਹਾਂ, ਫਿਰ ਆਪਣੇ ਭੋਲੇ ਤੇ ਆਪਣੇ ਏਰੀਏ 'ਚ ਭੋਲੇ ਹੋਰੇ, ਫਿਰ ਅਸੀਂ ਹੋਏ, ਬਿੰਦੀ ਹੋਰੇ ਹੋਏ ਜੀ। ਤੇ ਇੱਥੇ ਤੈਨੂੰ ਦੱਸਿਆ ਜੀ, ਇੱਥੇ ਕਰਾਂ ਮਹਾਰਾਜ ਮੈਂ ਲਗਾਤਾਰ 5 ਸਾਲ ਫਸਟ ਆਇਆ ਸੀ।
ਅੱਜ ਆਪਣੇ ਭਲਵਾਨ ਜੀ, ਜਿਸ ਤਰ੍ਹਾਂ ਤੁਹਾਡੀ ਇਹ ਗੇਮ ਸੀ, ਉਹਨਾਂ ਟਾਈਮਾਂ 'ਚ ਬਹੁਤ ਸੋਹਣੇ ਖੇਡਦੇ ਸੀ।
ਹਾਂ ਜੀ।
ਤੇ ਹਰਜੀਤ ਬਾਜੇਖਾਨੇ ਵਾਲਾ ਵੀ ਕਦੀ ਮਿਲਿਆ ਸੀ?
ਉਹ ਇਹ ਤਾਂ ਬਹੁਤ ਮਿਲਦਾ ਰਿਹਾ ਜੀ, ਇਹ ਤਾਂ ਬੱਚਿਆਂ ਵਾਂਗੂ ਸੀ ਜੀ। ਫਿਰ ਇਹ ਤਾਂ ਮੇਰੀ ਤਾਂ ਬਾਹਲੀ ਇੱਜ਼ਤ ਕਰਦਾ ਸੀ।
ਮੈਚ ਲਾਏ ਸੀ ਅਸੀਂ ਕਰਨਪੁਰ ਜਿਹੜੀ ਮੈਚ ਲਾਇਆ।
ਇਹਨਾਂ ਦਾ ਮੈਚ ਲਾਇਆ, ਪਰ ਵੀ ਮੈਂ ਉਦੋਂ ਹਟ ਗਿਆ ਸੀ।
ਜੀ।
ਤੇ ਮੇਰੇ ਕੋਲੇ ਉਦੋਂ ਵਧੀਆ ਆਪਣਾ ਸੰਘੇ ਆਉਂਦਾ ਰਿਹਾ ਹਰਪ੍ਰੀਤ, ਇਹ ਇਕੱਠੇ। ਫਿਰ ਮੇਰੀ ਤਾਂ ਇਹਨਾਂ ਨਾਲ, ਮੇਰਾ ਹਰਪ੍ਰੀਤ ਕਰਕੇ ਵੀ ਇੱਜ਼ਤ ਕਰਦੇ ਸੀ ਨਾ ਜੀ।
ਅੱਛਾ, ਮਤਲਬ ਸਤਿਕਾਰ ਬਹੁਤ ਕਰਦੇ ਸੀ।
ਹਾਂ ਜੀ।
ਤੇ ਉਂਝ ਪਲੇਅਰ ਵੀ ਚੰਗੇ
ਇਹ ਹਰਪ੍ਰੀਤ ਨੇ ਹੁਣ ਮੈਨੂੰ ਜੀ ਬਾਜੇਖਾਨੇ ਵੀ ਸਨਮਾਨਿਤ ਕਰਿਆ ਸੀ 3 ਚ, ਫਿਰ 10 ਚ ਕਰਿਆ ਸੀ ਹਰਜੀਤ ਦੇ ਟੂਰਨਾਮੈਂਟ ਤੇ ਜੀ।
ਤੇ ਬਾਈ, ਜਿਸ ਤਰ੍ਹਾਂ ਉਹ ਇੱਕ ਉਸਤਾਦ ਲਾਭੀ ਦੇ ਗੀਤ ਦੇ ਵਿੱਚ ਆ ਬਾਗਾ ਮਲਕਿਆਂ ਦਾ, ਦੂਜਾ, ਉਹ ਸਾਰੇ ਮਿਲੇ ਆ ਕਦੀ ਕਿ ਨਹੀਂ?
ਹਾਂ ਜੀ, ਸਾਰੇ ਮਿਲੇ, ਮੈਚ ਹੀ ਲੱਗੇ। ਹਾਂ, ਕਾਲਾ ਵੀ ਮਿਲਿਆ ਜੀ।
ਬਾਗਾ ਮਲਕਿਆਂ ਦਾ।
ਹੈ ਤਾਂ ਇਹ ਸਭ ਤੋਂ ਛੋਟੇ।
ਜੀਤਾ ਮੌੜ।
ਹਾਂ, ਜੀਤਾ ਮੌੜ ਇਹ ਤਾਂ ਸਭ ਤੋਂ ਛੋਟੇ ਸੀ ਪਰ ਵੀ ਜਿਹੜੇ ਪੁਰਾਣੇ ਸੀ, ਛੱਬਾ ਸੀ, ਹਰਪ੍ਰੀਤ ਸੀ, ਬਿੰਦੀ ਸੀ, ਸੁਖਚੈਨ ਸੀ, ਇਹ ਝੰਡੇ ਵਾਲਾ ਸੁਖਚੈਨ ਵੀ ਵਧੀਆ ਰਿਹਾ ਜੀ, ਵੱਡਾ ਸੁਖਚੈਨ।
ਜੀ।
ਬਾਕੀ ਪੰਜਾਬ ਵਾਲੇ ਦਾ ਮੈਂ ਜ਼ਿਆਦਾ ਮੈਚ ਮੈਚ ਬਹੁਤ ਲਾਏ ਬਾਕੀ।
ਪੰਮਾ ਸੀ, ਡਾਕਟਰ ਸੀ। ਫਿਰ ਮੈਂ ਪੁਲਿਸ 'ਚ ਭਰਤੀ ਹੋਣ ਕਰਕੇ ਮੈਚ ਨਹੀਂ ਤਾਂ ਮੈਂ ਸਾਰੇ ਪੰਜਾਬ ਨਾਲ ਹੀ ਮੈਚ ਲਾਉਣੇ ਸੀ।
ਤੇ ਬਾਈ, ਉਹ ਐਸਾ ਵੀ ਕੋਈ ਪਿੰਡ ਸੀ ਪੰਜਾਬ ਦਾ ਜਾਂ ਹਰਿਆਣੇ ਦਾ ਜਿੱਥੇ ਤੁਹਾਡਾ ਬਹੁਤ ਮਾਣ ਸਨਮਾਨ ਹੋਇਆ, ਤੁਹਾਨੂੰ ਗੇੜਾ ਵੀ ਲਵਾਇਆ ਉਹਨਾਂ?
ਹਾਂ ਜੀ, ਮੈਨੂੰ ਇੱਕ ਤਾਂ ਲਵਾਇਆ ਜੀ ਮੰਡੀ ਕਲਾਂ ਜੀ। ਮੰਡੀ ਕਲਾਂ ਸਾਡਾ ਝੰਡੇ ਨਾਲ ਮੈਚ ਸੀ। ਤੇ ਮੈਚ ਵੀ ਸਾਡਾ ਇੰਨਾ ਖੜਕਾ ਸੀ, ਤਿੰਨ ਬੰਦੇ ਸਾਂ ਜੀ, ਮੈਂ ਤੇ ਦਰਸ਼ਨ ਤੇ ਇੱਕ ਹੋਰ। ਤੇ ਬਿੰਦੀ ਹੋਰੇ ਸਾਰੇ ਸੀ। ਤੇ ਮੇਰੇ ਹਾਫ ਟਾਈਮ 'ਚ 5 ਨੰਬਰ ਵੱਧ ਸੀ, ਫਿਰ ਉਹ ਪੰਜ ਪਲੇਅਰਾਂ ਦੇ ਦੇਣੇ ਪਏ ਜੀ। ਉਦੋਂ ਪਲੇਅਰਾਂ ਦੇ ਕੱਟ ਲੈਂਦੇ ਸੀ ਨੰਬਰ ਜੀ, ਨਹੀਂ ਹੁੰਦੇ ਸੀ।
ਕੀ ਕਾਰਨ ਆ?
ਵੀ ਤੁਹਾਡੇ
ਪਲੇਅਰ ਥੋੜੇ ਆ ਜੀ।
ਅੱਛਾ।
ਪੰਜ ਉਹ ਦਿੱਤੇ, ਪੰਜ ਮੈਂ ਮਗਰੋਂ ਦਿੱਤੇ ਜੀ, 10 ਨੰਬਰ ਦਿੱਤੇ, ਮੈਚ ਮੇਰਾ ਫੇਰ ਹੀ ਬਰਾਬਰ ਵਾਂਗੂ ਸੀ। ਫਿਰ ਮੈਨੂੰ ਉੱਥੇ ਗੇੜਾ ਦਵਾਇਆ ਜੀ, ਉਸ ਟਾਈਮ ਮੈਨੂੰ ਉੱਥੇ 4500 ਰੁਪਈਆ ਬਣਿਆ ਸੀ ਉਸ ਟਾਈਮ। ਤੇ ਰੁਪਈਆ ਇੱਥੋਂ ਦੋ ਹੀ ਲੱਗਦੇ ਸੀ ਕਿਰਾਏ ਤੇ ਜੀ ਮੰਡੀ ਕਲਾਂ ਦੇ। ਤੇ ਮੰਡੀ ਕਲਾਂ ਮੈਨੂੰ ਉਸ ਤੋਂ ਬਾਅਦ ਵੀ ਹੁਣ ਜੀ ਇੱਕ ਵਾਰੀ ਗੱਡੀ ਤੇ ਸਪੈਸ਼ਲ ਲੈ ਕੇ ਸਨਮਾਨਿਤ ਕਰਿਆ ਜੀ, ਚੰਗਾ ਖੂੰਡਾ ਖਾਂਡਾ ਦੇ ਕੇ ਜੀ, ਚੰਗੇ ਪੈਸੇ ਦੇ ਕੇ ਪੂਰੀ ਇੱਜ਼ਤ ਕਰੀ। ਹੁਣ ਕਈ ਸਾਲਾਂ ਤੋਂ ਨਹੀਂ, ਅਗਲਾ ਕਹਿੰਦਾ ਜੀ ਹਰਿਆਣੇ ਦਾ ਹੈਗਾ, 40 ਸਾਲਾਂ ਤੋਂ ਆਇਆ, ਆਪਾਂ ਕੀ ਲੈਣਾ ਹੈ? ਤੇ ਮੈਂ ਨੌਕਰੀ ਵੀ ਪੈਨਸ਼ਨ ਆ ਗਿਆ ਸੀ, 40 ਸਾਲਾਂ ਤੋਂ ਬਾਅਦ ਮੈਨੂੰ ਸਨਮਾਨਿਤ ਕਰਿਆ।
ਜੀ, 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 ਜੀ।
ਦੁਬਾਰੇ ਜੀ ਹੁਣ। ਤੇ ਮਹਾਰਾਜ ਸੀ, ਮਹਾਰਾਜ ਮੈਨੂੰ 5 ਸਾਲ ਜੱਫਾ ਨਹੀਂ ਲੱਗਿਆ ਸੀ ਜੀ। ਤੇ ਗੱਲ ਕਰ, ਸਾਡੇ ਵੇਲੇ ਕੌਡੀ ਮੇਲਿਆਂ ਤੇ ਹੁੰਦੀ ਸੀ ਜੀ। ਜਿਵੇਂ ਝਨੀਰ ਦਾ ਮੇਲਾ ਹੋਇਆ ਜੀ, ਬੇਗੂ ਮੇਲਾ ਹੋਇਆ ਜੀ, ਇਹ ਮੇਲਿਆਂ ਤੇ ਹੁੰਦੀ ਜੀ, ਕੁਰੰਗਾਂ ਵਾਲੀ ਦਾ ਮੇਲਾ ਹੋਇਆ ਜੀ, ਉਦੋਂ ਤਿੱਖੂ ਹੋਰੇ ਹੁੰਦੇ ਸੀ ਭੁੱਖੇ ਵਾਲੀ ਦੇ ਜੀ।
ਤੇ ਬਈ ਉਂਝ ਪਰਿਵਾਰ ਦੀ ਕਿੰਨੀ ਕੁ, ਪਿਤਾ ਜੀ ਦੀ ਕਿੰਨੀ ਕੁ ਸਪੋਰਟ ਰਹੀ ਹੈ ਮਾਮਲੇ 'ਚ?
ਪਰਿਵਾਰ ਦੀ ਘੱਟ ਰਹੀ ਜੀ ਮੈਨੂੰ support।
ਜੀ।
ਨਹੀਂ ਤਾਂ ਮੈਂ ਮੇਰੇ ਜਿੱਡੀ ਗੇਮ ਤਾਂ ਬਸ ਪਰਿਵਾਰ ਥੋੜਾ ਜਿਹਾ ਅਨਪੜ੍ਹ ਸੀ। ਅਨਪੜ੍ਹ ਕਰਕੇ ਚਾਹੁੰਦੇ ਘੱਟ ਸੀ ਕਬੱਡੀ ਨੂੰ ਜੀ। ਪਹਿਲਾਂ ਤਾਂ ਇਹ ਕਹਿੰਦੇ ਕਿ ਲੱਤ ਟੁੱਟ ਜੂਗੀ ਜੇ ਤੂੰ ਖੇਡਣ ਨਾ ਜਾਈਂ।
ਭਰਾ ਇਕੱਲੇ ਸੀ ਫਿਰ?
ਨਾ, ਤਿੰਨ ਭਾਈ ਸੀ।
ਜੀ, ਜੀ, ਜੀ।
ਛੋਟਾ ਭਾਈ ਹੈਗਾ, ਸਾਹਮਣੇ ਘਰ ਹੈ ਜੀ। ਇਹ ਵੀ ਇਹ ਮੈਨੂੰ ਨਹੀਂ ਹਟਾਉਂਦਾ ਸੀ।
ਪਰਿਵਾਰ ਦੀ ਸਪੋਰਟ ਮੈਨੂੰ ਜ਼ਿਆਦਾ ਰਹੀ ਹੈ।
ਹਾਂ, ਇਹਨੂੰ ਜ਼ਿਆਦਾ ਰਹੀ।
ਮੈਨੂੰ ਬਹੁਤ ਜ਼ਿਆਦਾ ਰਹੀ, ਕਿ ਸਾਡਾ ਖਾਨਦਾਨੀ ਮਤਲਬ ਖਿਡਾਰੀ ਰਹੇ ਆ ਪਹਿਲਾਂ, ਮੇਰਾ ਪਿਤਾ ਵੀ, ਮੇਰਾ ਦਾਦਾ ਵੀ।
ਇਹ ਛੋਟਾ ਭਾਈ ਮੈਨੂੰ ਬਹੁਤ ਖੇਡਣ ਖੂਡਣ ਪਿੱਛੇ ਕਹਿ ਦਿੰਦਾ ਸੀ, ਕੰਮ ਛੱਡ ਕੇ ਉੱਠ ਜਾ, ਕੁਛ ਨਹੀਂ ਹੁੰਦਾ, ਖੇਤੋਂ ਮੈਨੂੰ ਵੱਲ ਭੇਜਦਾ।
ਜੀ।
ਵੱਡਾ ਭਾਈ ਥੋੜਾ ਲੜਦਾ ਰਹਿੰਦਾ ਸੀ।
ਅੱਛਾ, ਨਾਲ ਦੇ ਜਿਹੜੇ ਖੇਡਦੇ ਰਹੇ ਆ, ਉਹ ਜਿਸ ਤਰ੍ਹਾਂ ਬਾਈ ਕਹਿੰਦਾ ਵੀ ਅਸੀਂ ਵਿਆਹ ਸ਼ਾਦੀ ਵੀ ਜਾਂਦੇ ਹਾਂ, ਅਕਸਰ ਫੋਨ ਤੇ ਗੱਲਾਂ ਬਾਤਾਂ ਹੁੰਦੇ ਰਹੇ, ਤੇ ਤੁਹਾਡੇ ਨਾਲ ਦੇ ਖੇਡਦੇ ਵਿਦੇਸ਼ਾਂ 'ਚ ਵੀ ਗਏ ਕਿ ਉੱਥੇ?
ਬਹੁਤ ਗਏ।
ਬਹੁਤ ਗਏ, ਬਹੁਤ।
ਹੁਣ ਹਰਪ੍ਰੀਤ ਸੀ, ਬਿੰਦੀ, ਸੁਖਚੈਨ, ਸਾਰੇ ਬਾਹਰ ਜਾ ਕੇ ਆਏ ਜੀ।
ਮਾਲਕ
ਤੇ ਜਿਵੇਂ
ਅੱਛਾ, ਉਹਨਾਂ ਟਾਈਮਾਂ 'ਚ ਤੁਹਾਡਾ ਵੀ ਬਾਹਰ ਦਾ ਟੂਰ ਲੱਗਾ ਕਿ ਨਹੀਂ ਲੱਗਾ ਸੀ?
ਮੇਰਾ ਤਾਂ ਲੱਗ ਜਾਂਦਾ, ਮੇਰੇ ਚੱਕਰੇ ਹੋ ਗਿਆ ਜੀ, ਮੈਂ ਹਰਿਆਣਾ ਪੁਲਿਸ ਭਰਤੀ ਹੋ ਗਿਆ। ਮੇਰੇ ਪੰਜਾਬ ਵੱਲੋਂ ਲਿੰਕ ਟੁੱਟ ਗਏ ਜੀ।
ਜੀ।
ਨਹੀਂ ਹੁਣ ਬਿੰਦੀ ਤੇ ਹਰਪ੍ਰੀਤ, ਸ਼ੱਬਾ, ਇਹ ਸਾਰੇ ਮੇਰੇ ਪੂਰੇ ਵਧੀਆ ਬਣਦੀ ਸੀ ਸਾਰੇ ਨਾਲ।
ਅੱਛਾ, ਮਤਲਬ ਸਿਪਾਹੀ ਰਹੇ ਕਿ ਫਿਰ ਜਦੋਂ?
ਨਾ, ਮੈਂ ਹੌਲਦਾਰ ਤੋਂ ਏਐਸਆਈ, ਹੌਲਦਾਰ ਬਣ ਗਿਆ ਸੀਗਾ ਜੀ, ਹੌਲਦਾਰ ਤੋਂ ਏਐਸਆਈ ਬਣਨ ਵਾਲਾ ਜੀ, ਰਿਟਾਇਰਮੈਂਟ ਲੈ ਲਈ।
ਜੀ, ਜੀ।
ਪਹਿਲੇ ਹੀ ਲੈ ਲਈ ਸੀ ਜੀ ਮੈਂ।
ਅੱਛਾ, ਤੁਸੀਂ ਲੈ ਲਈ ਪਹਿਲਾਂ। ਤਾਂ ਫਿਰ ਜਿਸ ਤਰ੍ਹਾਂ ਕਰੀਵਾਲਾ ਚੌਂਕੀ ਸੀ, ਤਾਂ ਉਹਨਾਂ ਟਾਈਮਾਂ ਦੇ ਵਿੱਚ ਫਿਰ ਕਰੀਵਾਲਾ ਚੌਂਕੀ ਦੇ ਮੁਲਾਜ਼ਮ ਵੀ ਸਪੋਰਟ ਕਰਦੇ ਸੀ?
ਹਾਂਜੀ। ਪੂਰੀ ਕਰਦੇ ਸੀ ਅਸੀਂ ਜੀ, ਉੱਥੇ ਪੂਰੀ ਟੀਮ ਹੀ ਤਕੜੀ ਬਣਾ ਲਈ ਸੀ।
ਉਹਨਾਂ ਟਾਈਮਾਂ 'ਚ ਮੁਲਾਜ਼ਮਾਂ ਦੇ ਕੁਛ ਨਾਂ ਯਾਦ ਹੈ ਜਿਹੜੇ ਤੁਹਾਨੂੰ ਅਕਸਰ ਬਹੁਤ ਸਪੋਰਟ ਕਰਦੇ?
ਹਾਂ ਜੀ, ਸ਼ੇਰਾ ਸੀ, ਜਨਾਰਦਨ ਥਾਣੇਦਾਰ ਸੀ। ਉਦੋਂ ਮੱਲੇ ਕਾ ਮੈਚ ਹੋਏ ਸਾਡੇ ਜੀ, ਮੱਲੇ ਕਾ ਟੂਰਨਾਮੈਂਟ ਉਦੋਂ ਪਹਿਲੇ ਪਹਿਲੇ ਹੁੰਦੇ ਜੀ, ਅਸੀਂ ਫਸਟ ਆਏ ਸੀ ਜੀ ਤੇ 100-100 ਦੇ ਨੋਟ ਮੈਨੂੰ ਦਿੱਤੇ ਸੀ। ਇੱਕ ਤਾਂ ਦਿੱਤੇ ਸੀ ਜਨਾਰਦਨ ਨੇ ਜੀ।
ਹਾਂ।
ਇੱਕ ਆਪਣਾ ਪੁਲਿਸ ਸੀਗਾ ਸਾਡਾ ਜਨਾਰਦਨ ਤੇ ਇੱਕ ਮਾਨਸਾ ਦਾ ਬੰਦਾ ਰਹਿੰਦਾ ਸੀ ਉੱਥੇ ਜੀ, ਸ਼ਮਸ਼ੇਰ ਸਿੰਘ, ਉਹਨੇ ਦਿੱਤੇ ਸੀਗੇ ਜੀ ਉਦੋਂ 100 ਦਾ ਨੋਟ ਤਾਂ ਉਦੋਂ ਕੋਈ ਦਿੰਦਾ ਸੀਗਾ, ਨਹੀਂ 2 ਰੁਪਏ ਦਿੰਦੇ ਹੁੰਦੇ।
ਉਸ ਟਾਈਮ ਤੇ ਕੋਈ 2-2, 5-5, 10-10 ਰੁਪਏ ਦਿੰਦੇ ਹੁੰਦੇ ਸੀ ਉਸ ਟਾਈਮ।
ਤੇ ਉਹਨਾਂ ਟਾਈਮਾਂ 'ਚ ਫਿਰ ਐਸਪੀ ਸਾਹਿਬ ਵੀ, ਉਹਨਾਂ ਦਾ ਵੀ ਕੋਈ ਨਾਂ ਯਾਦ ਹੈ ਜਿਹੜਾ ਉਹਨਾਂ ਟਾਈਮਾਂ 'ਚ ਸੀ?
ਹਾਂ, ਸੱਤੂ ਕਪੂਰ ਨੇ ਮੈਚ ਕਰਾਏ ਸਾਡੇ ਜੀ ਪੁਲਿਸ ਲਾਈਨ 'ਚ, ਸਰਕਲ ਕਬੱਡੀ ਦੇ ਕਰਾਤੇ ਸੀ।
ਜੀ, ਜੀ।
ਤੇ ਡੀਆਈਜੀ ਤੋਮਰ ਸਾਹਿਬ ਸੀ ਜੀ, ਤੇ ਜਿਹੜੇ ਕੋਈ ਐਸਪੀ ਆਉਂਦਾ, ਪਰ ਉਦੋਂ ਸਰਕਲ ਕਬੱਡੀ ਘੱਟ ਸੀ ਜੀ।
ਸਾਥੀਓ, ਮੈਂ ਹਰਿਆਣਾ ਪੁਲਿਸ ਦੇ ਜੋ ਨੌਜਵਾਨ ਆ, ਅਕਸਰ ਜਿਸ ਤਰ੍ਹਾਂ ਜੀਵਨ ਨਗਰ ਚੌਂਕੀ ਆ, ਕਰੀਵਾਲਾ ਚੌਂਕੀ ਆ, ਥਾਣਾ ਰਾਣੀਆਂ ਹੈ, ਸਿਰਸਾ ਜ਼ਿਲ੍ਹਾ ਦੇ ਜਿੰਨੇ ਵੀ ਸਦਰ ਥਾਣਾ ਚਾਹੇ ਸਿਟੀ ਥਾਣਾ ਹੈ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਕਿ ਇਹ ਉਹਨਾਂ ਟਾਈਮਾਂ ਦੇ ਵਿੱਚ ਹਰਿਆਣਾ ਪੁਲਿਸ ਦੇ ਮੁਲਾਜ਼ਮ ਸੀ, ਜਿਹੜਾ ਅਕਸਰ ਹਰਿਆਣਾ ਪੁਲਿਸ ਦਾ ਨਾਂ ਤੇ ਰੋਸ਼ਨ ਕੀਤਾ ਹੀ ਸੀ, ਇਲਾਕੇ ਦਾ ਵੀ ਕੀਤਾ, ਸਾਰੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ ਸਾਡੇ ਬਾਈ ਗਾਦੜ ਜੀ ਨੇ, ਜਿਹਨੂੰ ਗਾਦੜ ਦੇ ਨਾਮ ਤੇ ਜਾਣਦੇ ਸੀ। ਤਾਂ ਉਹਨਾਂ ਨੌਜਵਾਨਾਂ ਨੂੰ ਬਾਈ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਨਸ਼ੇ ਦੇ ਵਿੱਚ ਪਏ ਤੇ ਗੇਮ ਵੱਲ ਘੱਟ ਧਿਆਨ ਉਹਨਾਂ ਦਾ?
ਅਸੀਂ ਤਾਂ ਜੀ ਉਹਨਾਂ ਨੂੰ ਇਹ ਕਹਿੰਦੇ ਆ ਜੀ, ਅੱਜ ਕੱਲ੍ਹ ਗੇਮ 'ਚ ਤਾਂ ਇੰਨਾ ਹੈਗਾ ਜੀ, ਆਪਦਾ ਪਰਿਵਾਰ ਕਿੰਨਾ ਵਧਾ ਲਓ, ਕਿੰਨਾ ਪੈਸਾ ਕਮਾ ਲਓ, ਜੇ ਸੱਚੀ ਖੇਡ ਖੇਡਣੀ ਹੈ। ਹੁਣ ਆਹ ਝੰਡੇ ਦੇ ਮੁੰਡੇ ਆ ਜੀ, ਇੱਕ ਦੋ ਖੇਡਦੇ ਆ ਜੀ, ਛੋਟੇ ਮੁੰਡੇ ਆ, ਉਹ ਵਧੀਆ ਟਰੈਕਟਰ ਲੈ ਆਉਂਦੇ ਆ, ਕਦੇ ਕੁਛ ਲਿਆਉਂਦੇ ਆ ਜੀ, ਉਹ ਵਧੀਆ ਖੇਡ ਰਹੇ ਨੇ।
ਹਾਂਜੀ।
ਚੰਗਾ ਪੈਸਾ ਕਮਾਉਂਦੇ ਆ ਜੀ। ਹੁਣ ਤਾਂ ਪਰਿਵਾਰ ਨੂੰ ਸੈੱਟ ਕਰਨ ਵਾਸਤੇ ਜੀ ਕਿੰਨਾ ਹੀ ਪੈਸਾ ਕਮਾ ਲਓ ਜੀ, ਆਪਦੀ ਮਿਹਨਤ ਹੈ ਜੀ। ਅੱਜ ਦੇ ਯੁੱਗ 'ਚ ਤਾਂ ਜਿਹੜਾ ਕੋਈ ਮਿਹਨਤ ਕਰ ਲੂ। ਜਟਾਣਾ ਤੋਂ ਮੁੰਡਾ ਹੈਗਾ, ਉਹ ਬਹੁਤ ਵਧੀਆ ਸੀ।
ਤੇ ਸਾਡੇ ਨਾਲ ਪੁਰਾਣੇ ਇਹ ਦਾਦੂ ਤੇ ਗਾਜੀ ਹੋਰੀ ਵਧੀਆ ਸੀ ਜੀ, ਮੱਟੂ ਸੀ, ਗਾਜੀ ਸੀ ਤੇ ਕੜੱਕਾ ਸੀ, ਇਹ ਸੀ, ਵਧੀਆ ਟੀਮ ਸੀ।
ਬਾਈ, ਜਿਸ ਤਰ੍ਹਾਂ ਝੰਡਾ ਪਿੰਡ ਆ, ਉਹਨੂੰ ਇੱਕ ਬਖਸ਼ੀ ਹੈ ਨਾ, ਉਸ ਪਿੰਡ ਨੂੰ ਬਹੁਤ ਖਿਡਾਰੀ ਹੋਏ ਆ ਨਾ।
ਹਾਂਜੀ, ਉਸ ਪਿੰਡ ਦੇ ਵਿੱਚ ਤਾਂ ਤੁਰੇ ਹੀ ਆਉਂਦੇ ਆ ਪਹਿਲਾਂ ਤੋਂ ਖਿਡਾਰੀ, ਲਾਸਟ ਤਾਈਂ ਨਿਕਲਦੇ ਹੀ ਆਉਂਦੇ ਆ।
ਤੇ ਹੁਣ
ਝੰਡੇ ਦੀ ਇਹ ਗੱਲ ਹੈ ਨਾ ਜੀ, ਝੰਡੇ ਨੇ ਮੈਥੋਂ ਕੀ ਲੈਣਾ, ਮੈਨੂੰ ਕਿਉਂ ਇਕੱਠਾ ਕਰਕੇ ਦੇ ਕੇ ਗਏ ਜੀ। ਮੈਨੂੰ ਲਿਜਾਂਦੇ ਹੁੰਦੇ, ਸਭ ਤੋਂ ਪਹਿਲਾਂ ਮੈਨੂੰ ਝੰਡੇ ਵਾਲੇ ਹੀ ਗਏ 2-3 ਸਾਲ ਜੀ।
ਝੰਡੇ ਸ਼ੌਂਕ ਜ਼ਿਆਦਾ ਹੈ, ਸ਼ੌਂਕ ਜ਼ਿਆਦਾ ਹੈ।
ਸ਼ੌਂਕ ਜਾਂਦੇ। ਫੇਰ ਮੈਨੂੰ ਫੱਤੇ ਦੇ ਮਾਲੋ ਕਿਤੇ ਵੀ ਲਿਜਾਣ ਲੱਗ ਗਏ ਸੀ ਜੀ। ਫੇਰ ਮੈਂ ਰੋੜੀ ਦੀ ਟੀਮ ਬਣਾਈ ਜੀ। ਫੱਤਾ ਮਾਲੋ ਦੀ ਟੀਮ ਪਹਿਲਾਂ ਚੰਗੀ ਹੁੰਦੀ, ਜਿਹੜਾ ਮੈਂ ਅਮਰਜੀਤ ਦੀ ਗੱਲ ਕਰਦਾ ਜੀ।
ਹਾਂ।
ਹੁਣ ਬਲਾਕ ਦੇ ਵਿੱਚ
ਤੇ ਬਾਈ, ਜਿਸ ਤਰ੍ਹਾਂ ਤੁਸੀਂ ਗੱਲ ਕਰਾਂਗੇ ਤੁਹਾਡੇ ਨਾਲ ਵੀ, ਬਾਈ, ਜਿਸ ਤਰ੍ਹਾਂ ਤੁਸੀਂ ਰੇਡਰ ਸੀ ਤੇ ਜਿਹੜਾ ਹੁਣ ਰੇਡ ਪਾਉਂਦਾ, ਅਕਸਰ ਤੁਸੀਂ ਮੈਚ ਵੇਖਦੇ ਰਹਿੰਦੇ ਹੋ ਟੀਵੀ ਚੈਨਲ ਤੇ ਵੇਖਦੇ ਆ, ਹੁਣ ਮੈਚ ਜਿਹੜਾ ਰੇਡ ਪਾਉਂਦਾ ਰੇਡਰ, ਉਹਦਾ ਤੇ ਤੁਹਾਡਾ ਫਰਕ ਸੀ ਉਹਨਾਂ ਟਾਈਮਾਂ 'ਚ ਗੇਮ?
ਹਾਂਜੀ, ਹਾਂ ਹਾਂ ਜੀ, ਹਾਂ ਜੀ। ਉਹਦਾ ਫਰਕ ਸੀ ਜੀ। ਹੁਣ ਤਾਂ ਸਿੱਧੀ ਕੌਡੀ ਉਹ ਹੈ ਜੀ 30 ਸਕਿੰਟ, ਸਾਡੇ ਵੇਲੇ ਸਾਹ ਵੀ ਲੈਣਾ, ਕੌਡੀ ਕੌਡੀ ਕਰਨੀ ਪੈਂਦੀ ਸੀ ਜੀ, ਉਦੋਂ ਤਾਂ ਬੋਲਣਾ ਪੈਂਦਾ ਸੀ ਜੀ।
ਜੀ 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 ਵੀ ਲੰਮਾ ਕੌਡੀ ਦਾ ਸਿਸਟਮ ਸੀ, ਹੁਣ ਤੇ ਹੁਣ ਮੈਨੂੰ ਲੱਗਦਾ ਉਦੋਂ ਤੁਹਾਡੇ ਟਾਈਮ ਤੇ ਡੀ ਹੁੰਦੀ ਸੀ, ਕਈ ਉਹਨੂੰ ਤੇ ਮਤਲਬ ਡੀ ਟੱਚ ਕਰਕੇ ਵੀ ਹਨਾ, ਉਹਨਾਂ ਦਾ ਡੀ ਟੱਚ ਜੇ ਨਹੀਂ ਹੱਥ ਲਾਉਣਾ, ਉਹ ਡੀ ਟੱਚ ਕਰਕੇ ਚੱਲ ਜਾਂਦਾ ਸੀ, ਤੇ ਕਈ ਵਾਰੀ ਡੀ ਤੇ ਖੜ ਜਾਂਦੇ, ਤੁਸੀਂ ਜਾ ਕੇ ਡੀ ਵੀ ਨਹੀਂ ਲੰਘਣ ਦੇਣਾ, ਹਾਂ ਹਨਾ ਹਨਾ।
ਹਾਂਜੀ, ਸਿਸਟਮ ਸੀ ਜੀ। ਹਾਂਜੀ ਹਾਂ ਹਾਂ ਜੀ, ਖੜ ਜਾਂਦੇ। ਹਾਂ, ਜਿਹੜੇ ਤਕੜੇ ਜਾਫੀ ਹੁੰਦੇ ਸੀ ਖੜ ਜਾਂਦੇ ਸੀ। ਪਹਿਲਾਂ ਸਾਡੇ ਦੱਬ ਵਾਲੀ ਟੀਮ ਬਹੁਤ ਤਕੜੀ ਰਹੀ ਹੈ ਜੀ, ਮੁੱਖਾ, ਤਾਕਤ, ਨਾਮੀ।
ਦੀਵਾਨ ਖੇੜੇ ਅਸੀਂ ਹਰਾਇਆ ਸੀ ਉਹਨਾਂ ਨੂੰ ਬਾਅਦ ਚ ਲਾਸਟ ਚ, ਉਸ ਤੋਂ ਬਾਅਦ ਉਹ ਕਬੱਡੀ ਛੱਡ ਗਏ ਸੀ।
ਜੀ
ਹਾਂ, ਪਹਿਲਾਂ ਉਹ ਬਹੁਤ ਤਕੜੀ ਰਹੀ ਹੈ
ਜੀ
ਬਹੁਤ ਬਹੁਤ ਤਗੜੀ ਕਬੱਡੀ ਰਹੀ ਹੈ ਡੱਬਵਾਲੀ।
ਦੱਬ ਵਾਲੀ ਟੀਮ।
ਜੀ।
ਤਾਕਤ ਨੇ ਮੈਂ ਦੇਖਿਆ ਜੀ, ਕਰਾਂ ਪੰਜਾਬ ਦੇ ਆਏ ਸੀਗੇ ਛੱਤੀਆਂ ਵਾਲਾ ਪੰਡਤ, ਇੱਕ ਹੋਰ ਸੀਗਾ ਜਾਫੀ ਤੇ ਇੱਕ ਰੇਡਰ ਭੋਲਾ ਜੀ, ਤੇ ਤਾਕਤ ਨੇ ਸਾਰੇ ਬੰਦ ਹੀ ਕਰਤੇ ਸੀ ਜੀ।
ਹੂੰ ਹੂੰ
ਐਡਾ ਭੈੜਾ ਜਾਫੀ ਸੀ ਇਹ, ਦੱਬ ਵਾਲੀ ਦਾ ਸੀਗਾ।
ਹੂੰ। ਬਾਈ ਜੀ, ਜਿਸ ਤਰ੍ਹਾਂ ਹੁਣ ਦੀਆਂ ਸਰਕਾਰਾਂ ਆ ਵੀ ਮਤਲਬ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਨਾ ਕਬੱਡੀ ਨੂੰ, ਹਨਾ,
ਹਾਂ ਜੀ, ਕਰਨਾ ਚਾਹੀਦਾ।
ਕਰਨਾ
ਇਹਦਾ ਧਿਆਨ ਦੇਣਾ ਚਾਹੀਦਾ।
ਹਾਂ, ਨਸ਼ੇ ਤੋਂ ਬਚਤ ਹੋ ਜੇ ਜੀ।
ਧਿਆਨ ਦੇਣ ਨਸ਼ਾ।
ਹਾਂ, ਅਗਰ ਬੱਚਿਆਂ ਨੂੰ ਬਚਾਉਣਾ ਆਪਾਂ ਤੇ, ਹਨਾ,
ਹਾਂ ਜੀ,
ਬੱਚਾ ਹਾਂ
ਕੋਈ ਅਕੈਡਮੀ ਬਣੇ ਜਿੱਥੇ ਮਤਲਬ ਫ੍ਰੀ ਸੇਵਾ ਹੋਵੇ, ਤੇ ਕਿਉਂਕਿ ਅੱਜ ਜਿਹੜੀ ਮਹਿੰਗਾਈ ਜ਼ਿਆਦੀ ਹੈ, ਜਿਹੜਾ ਜੇ ਹੁਣ ਕੋਈ ਨੌਜਵਾਨ ਗਰੀਬ ਪਰਿਵਾਰ ਚੋਂ ਉੱਠਦਾ, ਉਹਨੂੰ ਖੁਰਾਕ ਨਹੀਂ ਮਿਲਦੀ,
ਬੱਚਿਆਂ ਨੂੰ। ਹਾਂ ਹਾਂ, ਫਰੀ ਸੇਵਾ, ਖੁਰਾਕ।
ਖੁਰਾਕ ਦੀ
ਹਾਂਜੀ
ਹਨਾ, ਉਹਨੂੰ ਖੁਰਾਕ ਨਹੀਂ ਮਿਲਦੀ। ਹੁਣ ਜ਼ਿਆਦਾਤਰ ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਲੱਤ ਟੁੱਟਣ ਦਾ ਬੜਾ ਖਤਰਾ ਇਹਦੇ ਵਿੱਚ, ਹਨਾ, ਤੇ ਹਨਾ ਸੱਟਾਂ ਬਹੁਤ, ਤੇ ਕਈ ਪੰਜਾਬ ਦੇ ਵਿੱਚ ਅਸੀਂ ਐਸੇ ਖਿਡਾਰੀ ਦੇਖੇ ਆ ਜਿਹੜੇ ਵਧੀਆ ਖੇਡਦੇ, ਜਿਨ੍ਹਾਂ ਦੀ ਲੱਤ ਟੁੱਟ ਗਈ, ਉਸ ਤੋਂ ਬਾਅਦ ਆਪਰੇਸ਼ਨ ਕਰਾਇਆ, ਗਾਂਹ ਦੀ ਗਾਂਹ ਵਧਾਉਣ ਵਧ ਗਿਆ, ਲੇਕਿਨ ਕਿਸੇ ਨੇ ਮਦਦ ਨਹੀਂ ਕੀਤੀ, ਹਨਾ, ਤਾਂ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ।
ਹਾਂ, ਸੱਟਾਂ ਬਹੁਤ ਵੱਜਦੀਆਂ। ਹਾਂ, ਹੁਣ ਜੀ ਮੇਰੇ ਪਿੰਡ ਦਾ ਭੂਸ਼ੀ ਸੀਗਾ, ਪੁਲਿਸ 'ਚ ਹੋ ਗਿਆ,
ਮਦਦ ਕਰਨੀ।
ਹੂੰ ਜੀ
ਉਹਦੀ ਬਹੁਤ ਚੰਗੀ ਗੇਮ ਹੋ ਗਈ ਸੀ ਜੀ। ਤੇ ਇੱਕ ਮੁੰਡਾ ਹੋਰ ਸੀ ਪ੍ਰਗਟ, ਉਹਦੀ ਹੁਣ ਲੱਤ ਖਰਾਬ ਹੋ ਗਈ ਸੀ ਵਿਚਾਰਾ ਜੀ, ਐਡਾ ਚੰਗਾ ਰੇਡਰ ਸੀ।
ਜੀ ਜੀ।
ਉਹ ਤੁਹਾਡੇ ਵਾਲੀ ਗੱਲ ਆ, ਮਗਰੋਂ ਪਲੇਅਰ ਰਹਿ ਜਾਂਦੇ ਜਿਹੜੇ ਨਹੀਂ ਜੀ ਕਿਤੇ ਸੈੱਟ ਹੁੰਦੇ।
ਜੀ ਜੀ। ਤੇ ਬਾਈ ਆਪਣਾ ਫੋਨ ਨੰਬਰ ਵੀ ਆਪਾਂ ਦਰਸ਼ਕਾਂ ਨੂੰ ਦੱਸੀਏ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
8607515150 ਜੀ,
ਜੀ ਫੇਰ ਦੱਸੋ ਇੱਕ ਵਾਰੀ।
8607515150 ਜੀ।
ਤੁਸੀਂ ਬਾਈ ਜੀ ਆਪਣਾ।
9466004451 ਜੀ।
ਦਰਸ਼ਕੋ, ਇਹ ਸੀ ਉਹ ਮਹਾਨ ਜਿਹੜੇ ਸਾਡੇ ਕਬੱਡੀ ਪਲੇਅਰ ਆ, ਬਾਈ ਗਾਦੜ ਜੀ ਗੋਲਾ ਸ਼ਾਹੂ ਵਾਲਾ।
ਤਾਂ ਜਿਹੜੇ ਜਿਹੜੇ, ਫਿਰ ਅਸੀਂ ਦੱਸਦੇ ਹਾਂ ਕਿ ਜਿਹੜੇ ਜਿਹੜੇ ਦਰਸ਼ਕ ਇਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਟਾਈਮਾਂ 'ਚ ਇਹਨਾਂ ਦੀ ਗੇਮ ਵੇਂਹਦੇ ਰਹੇ ਆ, ਉਹ ਇਹਨਾਂ ਨਾਲ ਸੰਪਰਕ ਜ਼ਰੂਰ ਕਰ ਸਕਦੇ। ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਵੀ ਉਹਨਾਂ ਟਾਈਮਾਂ 'ਚ ਸੰਪਰਕ ਟੁੱਟ ਗਏ ਸੀ, ਇਹਨਾਂ ਦਾ ਨੰਬਰ ਨਹੀਂ ਸੀ ਕਿਸੇ ਕੋਲੇ, ਤਾਂ ਅੱਜ ਅਸੀਂ ਨੰਬਰ ਵੀ ਸਕਰੀਨ ਤੇ ਦੇਵਾਂਗੇ ਤੇ ਗਾਂਹ ਦੀ ਗਾਂਹ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜਿਹੜੇ ਉਹਨਾਂ ਟਾਈਮਾਂ 'ਚ ਤੁਹਾਡੇ ਨਾਲ ਆਪਸ ਵਿੱਚ ਟੀਮਾਂ ਬਣਾ ਕੇ ਤੁਸੀਂ ਬਾਹਰ ਅੰਦਰ ਜਾਂਦੇ ਰਹੇ ਹੋ, ਤੇ ਉਹ ਵੀ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨਾਲ ਪਿਆਰ ਵਧਾ ਸਕਦੇ ਆ। ਜਿਸ ਤਰ੍ਹਾਂ ਬਾਈ ਨੇ ਕਿਹਾ ਸੀ, ਵਿਆਹ ਸ਼ਾਦੀ ਇੱਕ ਦੂਜੇ ਤੇ ਆ ਕਈ ਪਲੇਅਰ ਅਸੀਂ ਜਾਂਦੇ ਆ ਆਪਸ ਵਿੱਚ। ਤਾਂ ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਕਰਿਓ। ਤੇ ਜਿਉਂਦੇ ਰਹੋ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।